ਦਾ ਤੇ ਚਾਲੀ ਹਜ਼ਾਰ ਰੁਪਇਆ ਉੱਡ ਗਿਆ, ਉੱਡ ਗਿਆ।
ਉੱਡ ਕੇ ਗੱਲ ਹੀ ਕੋਈ ਨਹੀਂ
ਠੀਕ ਹੈ, ਐ ਨਹੀਂ ਦਬਦਾ ਯਾਰ, ਐ ਤਾਂ ਸ਼ਰਮਾ ਭੈੜਾ।
ਯਾਰ।
ਨਹੀਂ, ਮੈਂ ਦਬਾਉਂਦਾ ਨਹੀਂ ਉਹਨੂੰ।
ਆਪਾਂ ਕਹੇ ਆ ਕਹੇ
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਆਪਣੇ ਪੇਜ ਤੇ ਤੇ YouTube ਚੈਨਲ ਤੇ ਸਾਰਿਆਂ ਦਾ।
ਉਹ ਸਾਹਮਣੇ
ਤੇ ਮਿੱਤਰੋ, ਦੋ ਨੰਬਰ ਪਲਾਟ ਦੇ ਵਿੱਚ ਅੱਜ ਦੀ ਵੀਡੀਓ ਬਣਾ ਰਹੇ ਆ ਤੇ ਇੱਥੋਂ ਸ਼ੁਰੂ ਕਰਨੀ ਆ ਅੱਜ ਵੀਡੀਓ। ਜਿਹਨੇ ਜਿਵੇਂ ਕਹਦੀਏ ਕਿਸੇ ਘਰ ਦਾ ਕੁਲਵੀਰੇ ਨੇ ਬਾਹਲਾ ਕੁਝ ਬਣਾਤਾ ਉਹ, ਇਹ ਗੱਲ ਹੈਗੀ ਆ।
ਇਹ
ਤਰਾਨਵੇਂ ਤਰਾਨਵੇਂ ਵੀ ਨਹੀਂ ਲਿਖਿਆ ਕਿਸੇ ਬਾਈ ਨੇ, ਕਹਿੰਦਾ ਮਾਡਲ ਵੀ ਤਰਾਨਵੇਂ ਦੇਣਾ ਵੀ ਤਰਾਨਵੇਂ ਦਾ ਹੈ।
ਤਰਾਨਵੇਂ ਤਰਾਨਵੇਂ, ਹਾਂ,
ਤੇ ਆਹ ਕਦੇ ਬਾਤ ਲਾਈ ਪਈ ਆ, ਜਿਵੇਂ ਕਹਦੀ ਉਹ ਸੁਵਿਧਾ ਕੰਪਨੀ ਤਾਂ ਦਿੰਦੀ ਨਹੀਂ ਕੁਲਵੀਰ।
ਉੱਡ ਗਿਆ ਯਾਰ ਰੇ ਬਵਾਰਾ।
ਲੋਡਰ ਉਹ ਕਰਸਾ ਆ
ਆਹ ਦੇਖ ਲਓ ਕੈਮਰਾਮੈਨ ਤੇ ਵੀਡੀਓ ਯੂਟਿਊਬਰ
ਹਾਂ,
ਕੀ ਕੱਢਦੇ ਕੱਢਦੇ ਕਿਵੇਂ ਕੀ ਹੋਣਾ ਇਹ ਪਹਿਲਾਂ ਕਿਵੇਂ ਕਰੀ
ਦੇਖ ਲਓ, ਯੂਟਿਊਬਰ ਦੇਖ ਲਓ, ਵੀਡੀਓ ਬਣਾਉਣ ਲੱਗਿਆ ਪਤਾ ਹੀ ਨਹੀਂ ਕੀ ਆ ਗਿਆ।
ਪਤਾ ਹੈ ਨਹੀਂ। ਤੇ ਆ
ਆਏ ਕਰੀ
ਓਏ,
ਆ ਕੀ ਢਿੱਲੋਂ?
ਹੈਲੋ ਹੈਲੋ, ਦੇਖੀ
ਇਹ ਉਹਦੇ ਟੈਂਕੀ ਆ ਤੇਲ ਵਾਲੀ
ਅੱਛਾ,
ਦੇਖੀ ਆ ਕੁਲਵੀਰ, ਦੇਖੀ ਆ। ਮੈਂ ਕਿਹਾ ਕੁਲਵੀਰ ਕਹਿੰਦਾ ਕੀ ਆ, ਕਹਿੰਦਾ ਓਹੋ ਬਈ ਐਂ ਸੀ ਆ।
ਹੁਣ ਇਹਨੇ ਆਹ ਗੱਲਾਂ ਦੂਰੋਂ ਕਿਹੜਾ ਦੇਖੀ ਜਾਂਦਾ ਹੈ।
ਹਾਂ, ਇਹਦੇ ਲੱਗਿਆ ਲੋਡਰ, ਲੋਡਰ ਨਹੀਂ ਲੱਗਿਆ ਢਿੱਲੋਂ ਇਹਦੇ।
ਤੇ ਲੋਡਰ ਲੱਗਿਆ ਤਰਾਨਵੇਂ ਮਾਡਲ ਆ। ਹਾਂਜੀ
ਤਰਾਨਵੇਂ ਮਾਰ।
ਗੱਲ ਚੌੜ ਦੀ ਚੌੜ ਨਾ, ਇਹਦੇ ਮੂਹਰੇ ਤੂੜੀ ਧੱਕਣ ਵਾਲੀ ਜਿਹੜੀ ਉਹ ਹੁੰਦੀ ਹੈ ਨਾ, ਤੂੜੀ ਅੰਦਰ ਪਾਉਣ ਵਾਲਾ ਹੁੰਦਾ ਤਾਂ ਕਰਗਾ, ਉਹਦੇ ਮੂਹਰੇ ਖੌਂਚਾ ਨਹੀਂ ਲੱਗਿਆ ਹੁੰਦਾ, ਉਹ ਪੰਜ ਛੇ ਫੁੱਟ ਦਾ ਜਾਲ ਹੁੰਦਾ ਤੂੜੀ ਅੰਦਰ ਕਰਨ ਵਾਸਤੇ।
ਠੀਕ ਹੈ, ਲੋਡਰ ਵਾਲਾ ਜਗਾੜ ਹੀ ਹੁੰਦਾ, ਉਹ ਵੱਡਾ ਹੁੰਦਾ ਥੋੜਾ ਜਿਹਾ।
ਜੇ ਕਿਸੇ ਨੇ ਉਹ ਲੈਣਾ, ਉਹਦਾ ਰੇਟ ਵੱਖਰਾ ਹੋਊਗਾ, ਉਹ ਵੀ ਦੇ ਦਾਂਗੇ, ਉਹ ਵੀ ਦੇ ਦਾਂਗੇ।
ਠੀਕ ਹੈ, ਉਹ ਵੀ ਮਿਲ ਜੂ।
ਇਹਦਾ ਰੇਟ ਕੀ ਆ?
ਇਹਦਾ ਟਰੈਕਟਰ ਤਰਾਨਵੇਂ ਮਾਡਲ ਤੇ ਤਰਾਨਵੇਂ ਹਜ਼ਾਰ ਹੀ ਰੇਟ ਆ, ਬਿਨਾ ਇਹ ਤੋਂ,
ਤਰਾਨਵੇਂ ਤੇਰਾ
ਤਰਾਨਵੇਂ ਮਾਡਲ ਹੈ ਤੇ ਹੈ ਕੀ ਦਾ ਇਹ?
ਇਹ ਤੋਂ ਬਿਨਾ ਹੈ। ਇਹ ਆਪਣਾ ਹੈ।
ਬਸ ਠੀਕ ਹੈ ਫਿਰ। ਫਿਰ ਅਗਲੇ ਤਾਂ ਫਿਰ ਫੋਨ ਕਰਨਾ ਨਾ, ਫਿਰ ਆਪਣੇ ਕੰਟੈਕਟ ਰਹੇਗਾ, ਫੇਰ ਹੀ ਨਜ਼ਾਰਾ ਹੁੰਦਾ ਹਨਾ।
ਅੱਛਾ, ਇਹ ਕੰਟਰੋਲ ਲਿਫਟ ਹੈ ਵੇਖ, ਸਾਰਾ ਸਿਸਟਮ ਟਰੈਕਟਰ ਵਧੀਆ
ਤੇ ਆਹ ਦੱਸ ਹੁਣ। ਹਾਂ
ਸੈਲਫ ਸਟਾਰਟ ਵੀ ਇਹਦਾ
ਪੂਰਾ ਯਾਰ। ਲੈ ਕਮਾਲ ਕਰੀ ਜਾਂਦਾ ਸ਼ਰਮਾ ਯਾਰ।
ਹਾਂ, ਸੈਲਫ ਸਟਾਰਟ ਆ।
ਟਾਇਰ ਟੂਰ ਵਧੀਆ ਟਾਇਰ।
ਹੁਣ ਸੈਲਫ ਮੈਨੂੰ ਇੱਕ ਗੱਲ ਦੱਸੀ, ਤੂੰ ਉਹਨੂੰ ਆਂਦਾ ਸੀ ਯੂਟਿਊਬਰ ਹੈ, ਆ ਆਹ ਮੂਹਰੇ ਲੋਡਰ ਲੱਗੇ ਤੋਂ ਹੈਂਡਲ ਕਿਵੇਂ ਮਾਰੇਗਾ ਓਏ?
ਉਹ ਹੈਂਡਲ ਵੱਜ ਜੂ, ਹੈਂਡਲ ਵੱਜ ਜੂ।
ਇਹ ਆਦਾ ਆਦਾ ਕੰਮ ਭੈੜਾ ਹੋ ਗਿਆ।
ਨਹੀਂ ਵੱਜਦਾ ਹੈ, ਆਏ ਨਹੀਂ ਨਾ।
ਗੱਲ ਤਾਂ ਹੋਣਾ ਜਿਵੇਂ ਹੁਣ ਖੜਾ ਹੁਣ ਤਾਂ ਹੈਂਡਲ ਵੱਜੂ,
ਤੇ ਜਦੋਂ ਮੂਹਰੇ ਪਿਆ ਹੋਇਆ ਉਦੋਂ ਕਿਵੇਂ ਮਾਰੇਗਾ?
ਨਹੀਂ ਹੁਣ ਇਹ ਹੈਂਡਲ ਪਾਊਗਾ,
ਫਿਰ ਸਟਾਰਟ ਰੱਖਣਾ ਪਿਆ ਕਰੂਗਾ।
ਉਹ ਤਾਂ ਚੱਕ ਲੈ।
ਉਹ ਤਾਂ ਚੱਕ ਲਈ।
ਦੋਨੇ ਹੀ ਅੜ ਗਏ।
ਮੈਂ ਕਿਤੇ ਹੈਂਡਲ ਪਾ ਕੇ ਦਿਖਾਉ ਹੁਣ ਤੋਂ
ਅੱਛਾ, ਇਹ ਤਾਂ ਤਰਾਨਵੇਂ ਹਜ਼ਾਰ ਤਾਂ ਲਿਖਿਆ ਕੁਲਵੀਰ, ਕਿੰਨੇ ਕੁ ਦਾ ਬਣ ਜੂਗਾ?
ਇਹ ਤਰਾਨਵੇਂ ਮਾਡਲ ਹੈ, ਤਰਾਨਵੇਂ ਹਜ਼ਾਰ ਦਾ ਰੇਟ ਹੈ, ਬੈਟਰੀ ਸੈਲਫ ਸਟਾਰਟ ਹੈ, ਕੰਟਰੋਲ ਲਿਫਟ ਹੈ, ਸਾਰੇ ਫੀਚਰ ਹੀ ਐਨਸੀ ਟਰੈਕਟਰ ਹੈ।
ਕਿੰਨੇ ਕੁ ਦਾ ਬਣ ਜੂ?
ਇਹ ਨੱਬੇ ਹਜ਼ਾਰ ਦਾ।
ਨੱਬੇ ਹਜ਼ਾਰ।
ਯਾਰ, ਆਹ ਤਾਂ ਗੱਲ ਨਹੀਂ ਬਣੀ ਸ਼ਰਮਾ।
ਮੈਂ ਤਾਂ
ਇਹ ਗੱਲ ਨਹੀਂ। ਅੱਛਾ, ਇੱਕ ਗੱਲ ਹੋਰ ਦੱਸ ਦਿੰਦਾ ਵੀਰੇ, ਇਹਦਾ ਰੇਟ ਵੱਖਰਾ ਹੋਊਗਾ, ਜੇ ਕੱਲਾ ਟਰੈਕਟਰ ਲੈਣਾ ਲਹੂਗਾ।
ਠੀਕ ਹੈ,
ਫੇਰ ਨੱਬੇ ਹਜ਼ਾਰ ਵਾਲਾ
ਨਹੀਂ ਬਾਈ, ਨੱਬੇ ਹਜ਼ਾਰ ਬਾਹਲਾ ਕਾਹਨੂੰ ਹੈ, ਵਹਿਬਤ ਨਾ ਕਰੀ, ਮਹਿੰਗਾ ਬਹੁਤ ਹੈ। ਇਹ ਸਤਾਸੀ ਹਜ਼ਾਰ ਦਾ ਦੇਵਾਂਗੇ, ਇੱਕੋ ਹੀ ਰੇਟ।
ਕਿੰਨੇ ਦਾ ਹੋ ਜੂ?
ਪਚਾਸੀ ਹਜ਼ਾਰ ਰੁਪਏ ਨਿਕਲ ਗਿਆ ਭੈਣ ਦਾ, ਮੈਂ ਮੂੰਹ ਚੋਂ ਆਪੇ ਹੀ ਨਿਕਲਿਆ। ਮੈਂ ਤਾਂ
ਤੇਰੇ ਦਾ ਮੂੰਹ ਚੋਂ ਨਿਕਲ ਗਿਆ, ਮੇਰੇ
ਬਾਬੇ ਨੇ ਕਹਾਤਾ,
ਬੋਲ,
ਨਹੀਂ ਨਾ ਜਾਣਾ।
ਬਾਬੇ ਨੇ ਕਹਾਤਾ ਕਿ
ਮੈਂ ਤਾਂ ਬਾਪੇ ਨੇ ਕਹਾ, ਮੈਂ ਤਾਂ ਬੋਲਿਆ ਹੀ ਨਹੀਂ।
ਹਾਂ, ਬਾਬੇ ਨੇ ਕਹਾ ਤਾ ਤੈਨੂੰ।
ਮੈਂ ਕਿਹਾ ਪਚਾਸੀ ਹਜ਼ਾਰ ਦਾ ਕੁਛ ਬੋਲੀ ਜਾਵੇ।
ਚੱਲ ਯਾਰ ਪਚਾਸੀ ਦਾ ਲੈ ਜੇ।
ਹਾਂ,
ਆਹ ਹਾਲੈਂਡ
ਤੇ ਅੱਗੇ
ਇੱਕ ਵਾਰੀ ਤੈਨੂੰ ਫੇਰ ਕਹਿਣਾ ਆ, ਆ ਇਹਦਾ ਰੇਟ ਅੱਡ ਹੈ, ਇਹ ਹੈ ਨਹੀਂਗਾ ਵਿੱਚ ਇਹਦੇ।
ਹੁਣ ਕਿਤੇ ਇਹ ਨਾ ਹੋਵੇ ਸ਼ਰਮਾ ਪਚਾਸੀ ਚ ਲਾ ਲੇ
ਓਏ ਪਚਾਸੀ ਹਜ਼ਾਰ ਦਾ ਟਰੈਕਟਰ, ਮੈਂ ਤੈਨੂੰ ਗੱਲ ਦੱਸਾਂ,
ਆ ਨਾਲ।
ਇਹ ਨਹੀਂ ਬਾਈ, ਨਾਲ ਨਹੀਂ ਇਹ।
ਇਹ ਤਾਂ ਕਬਾੜ ਦੇ ਰੇਟ ਤੇ ਬੋਲ ਗਏ ਸੀ। ਕਿਉਂ ਸੈਲਫ ਸਟਾਰਟ ਆ, ਕੰਟਰੋਲ ਲੈਫਟ ਆ, ਆ ਸ਼ੋ ਹੈਗੀ ਇਹਦੀ ਵਿੱਚ, ਸ਼ੋ ਹੈਗੀ ਆ, ਸ਼ੋ ਹੈ।
ਪੰਜ ਹਜ਼ਾਰ ਦੀ ਬੈਟਰੀ, ਦਸ ਹਜ਼ਾਰ ਦਾ ਸੈਲਫ ਹੈ, ਸਭ ਕੁਝ ਹੈਗਾ।
ਠੀਕ ਹੈ, ਸੋ ਹੈਗੀ ਹੈ।
ਉਦੋਂ ਬਾਅਦ ਹਾਲੈਂਡ ਆ ਗਿਆ
ਹਾਂਜੀ,
ਇਹ ਦੋ ਹਜ਼ਾਰ ਮਾਡਲ ਹੈ, ਇਹ ਬਹੁਤ ਘੱਟ
ਇਹਦੇ ਇੱਧਰ ਉੱਧਰ ਗੁਣ ਦਾ ਤੈਨੂੰ ਇਹਦਾ ਪਤਾ ਹੀ ਨਹੀਂ ਲੱਗਿਆ ਕਿੱਧਰ ਨਿਕਲ ਗਿਆ ਤੂੰ।
ਠੀਕ ਹੈ, ਪੰਜਾਬ ਨੰਬਰ ਚ ਆ।
ਮੈਂ ਤਾਂ ਉਹ ਦੇਖ ਰਿਹਾ ਜ਼ਿਆਦਾ ਕਰਕੇ ਇੱਕ ਵਾਰ।
ਦੱਸੋ ਦੋਨੇ ਦੱਸੋ ਵਿੱਚ ਕੀ ਫੰਕਸ਼ਨ, ਮੈਂ ਇੱਕ ਐਕਸਟਰਾ ਫੰਕਸ਼ਨ ਹੈ ਇਹਦੇ ਚ,
ਠੀਕ ਹੈ,
ਐਕਚੁਅਲ ਇੱਧਰ ਹੀ ਹੋਊਗਾ, ਪਰ ਇੱਧਰ ਤਾਂ
ਇੱਧਰ ਹੀ ਹੈ,
ਇੱਧਰ ਹੀ ਹੈ ਇਹਦੇ,
ਪਾਵਰ ਸਟੀਅਰਿੰਗ।
ਕੰਪਨੀ ਦਾ।
ਇੱਧਰ ਹੀ ਹੋਇਆ ਹੋਇਆ ਇਹਦੇ ਕਲੱਚ
ਇਹ ਚੁਣਵੇਂ ਜੇ ਆਏ ਸੀ,
ਨਹੀਂ ਆਏ ਨਹੀਂ ਸੀਗੇ ਬਾਈ ਇਹ ਸ਼ਰਮਾ, ਇਹ ਕਰਵਾਇਆ ਹੋਇਆ, ਆਏ ਹੋਏ ਨਹੀਂ ਸੀ ਇਹ, ਐਵੇਂ ਫਸਣਾ ਜਾਈ ਗੱਲਾਂ 'ਚ।
ਨਹੀਂ ਆਏ ਆ ਇਹ ਤੂੰ ਵੀ ਭੁਲੇਖੇ ਚ, ਤੂੰ ਵੀ ਭੁਲੇਖੇ ਚ ਹੈਗੇ ਆ।
ਨਹੀਂ ਆਏ, ਨਹੀਂ ਆਏ, ਕਰਵਾਏ ਆ,
ਹੈਗੀ ਆ।
ਇਹ ਕਰਵਾਇਆ ਹੋਇਆ ਫਿਰ
ਪੂਰੀ ਵੀ ਆ ਯਾਰ ਦੀ।
ਇਹਦਾ ਕਰਵਾਇਆ।
ਪਾਵਰ ਸਟੀਅਰਿੰਗ ਦੇ ਵਿੱਚ ਹੈ, ਕੰਪਨੀ ਫਿਟਰ ਪਾਵਰ ਸਟੀਅਰਿੰਗ ਆ, ਚਾਹੇ ਕਰਿਆ ਕਰਾਇਆ ਜੋ ਮਰਜ਼ੀ ਆ, ਕਰਿਆ ਕੰਪਨੀ ਨੇ ਆ।
ਇਹ ਪੰਜਾਬ ਨੰਬਰ ਟਰੈਕਟਰ ਹੈ, ਇਹ ਕੰਪਨੀ ਨੇ ਕਰਿਆ, ਬਾਅਦ ਚ ਹੋਇਆ
ਕਰੇ ਸ਼ਰਮਾ, ਕਰਿਆ ਕੰਪਨੀ ਨੇ ਬਸ।
ਕੰਪਨੀ ਦਾ ਕੰਮ ਹੈ ਇਹ।
ਪੰਜਾਬ ਨੰਬਰ ਦੇ ਵਿੱਚ ਇਹਦਾ ਰੇਟ ਦੇਖੀ ਸ਼ਰਮਾ ਕਿੰਨਾ ਕਹਿੰਦਾ ਇਹ।
ਕੁਲਵੀਰ ਦੋ ਅੜਤਾਲੀ ਲਿਖਿਆ ਪਿਆ, ਕਿੰਨੇ ਦਾ? ਤੂੰ ਮੇਰੇ ਨੇੜੇ ਰਹਿ, ਤੇਰਾ ਮੈਂ ਦੂਰ ਆ।
ਹਾਂ,
ਕਿੰਨੇ ਦਾ?
ਦੋ ਅੜਤਾਲੀ ਦਾ,
ਇਹ ਦੋ ਅੜਤਾਲੀ ਆਇਆ, ਉਹ ਤੇ ਸੜਕ ਤੇ ਖੜ ਕੇ ਕਹਿੰਦੇ ਮੈਂ ਮਰਨਾ, ਫਿਰ ਵੀ ਨਹੀਂ ਮਰ ਸਕਦਾ ਤੂੰ।
ਤੇ ਦੋ ਅੱਸੀ ਕਰਦੇ ਫਿਰ ਦੋ ਅੜਤਾਲੀ ਕਰ ਲਈ,
ਹੋਰ ਕੀ ਆ ਯਾਰ, ਕਿੰਨੇ ਦਾ?
ਦੋ ਚਾਲੀ ਦਾ।
ਲੈ ਬਸ
ਧੱਕਾ
ਨਾ ਇਹ ਰੇਟ ਘੱਟ ਭਰ ਲੇ, ਇਹਦਾ ਮਤਲਬ ਫਿਰ ਵੀਹ ਤੀਹ ਹਜ਼ਾਰ ਡਾਉਣਾ ਹੀ ਹੁੰਦਾ ਹੈਗਾ
ਕਿੰਨੇ ਦਾ?
ਸਵਾ ਦਾ। ਫਿਰ ਐਂ ਕਰ ਗਾਂਹ ਹੋ, ਹੋਰ ਫਿਰ ਕੀ ਹੈ, ਭਾਵੇਂ ਮੈਂ ਮੇਰੇ ਲੀੜੇ ਲਾ ਲਾ,
ਆਪਦੀ ਮੰਡੀ ਜਾ। ਗੱਲ ਇਹ ਆ ਭਾਈ ਯਾਰ, ਮੇਰਾ ਤਾਂ ਜੀ ਐ ਜਾ ਕਹਿਣਾ ਕਿ ਐਦੂ ਘੱਟੇ ਹੋਣਾ
ਹਾਂ, ਜੈਸ ਨੋ
ਰਹਿਣ ਦੇ। ਰੇਟ ਸਹੀ ਦਿੱਤਾ, ਗਲਤ ਨਹੀਂ ਦਿੱਤਾ,
ਰਹਿਣ ਦੇ।
ਬਾਬਾ, ਜ਼ਿਆਦੇ ਆ ਪੈਸੇ ਯਾਰ।
ਖਰਾਬ ਨਾ ਕਰਦੀ ਰੇਟ।
ਚੱਲ ਕਿੰਨੇ ਦਾ?
ਨਹੀਂ ਜ਼ਿਆਦੇ ਯਾਰ, ਤੇ ਫਿਰ ਕੀ ਹੈ, ਪਟਿਆਲਾ ਦਾ ਦੋ, ਅੱਛਾ
ਨੰਬਰ ਵੀ ਪਟਿਆਲੇ ਦਾ ਤਾਂ ਦੂਰ ਦਾ ਫਿਰ ਥੋੜਾ ਜਿਹਾ।
ਦੂਰ ਦਾ। ਚੱਲ ਕਿੰਨੇ ਦਾ?
ਮੈਂ ਤਾਂ ਇਹ ਕਹਿੰਦਾ ਕਿ ਪੰਦਰਾਂ ਹਜ਼ਾਰ ਦਾ ਯਾਰ,
ਵੀਹ ਦਾ ਦੇ ਦਾਂਗੇ ਯਾਰ, ਸ਼ਰਮ ਨਹੀਂ ਕਰਦੇ, ਚੱਲ ਦੇ ਦੇ।
ਨਾ ਪੰਦਰਾਂ ਹਜ਼ਾਰ ਦਾ ਨਿਕਲ ਗਿਆ, ਜੋ ਮੂੰਹ ਚੋਂ ਨਿਕਲ ਗਿਆ ਸੰਤਾਂ ਨੇ।
ਲੈ ਵੀ ਵੀਹ ਦਾ।
ਨਹੀਂ ਦਿੰਦੇ।
ਕਿੰਨੇ ਉੱਡ ਗਏ ਫਿਰ?
ਪੰਦਰਾਂ ਹਜ਼ਾਰ ਦਾ, ਪੰਦਰਾਂ
ਉਹ ਭਲਿਆ ਮਾਨਸਾ ਕਿਵੇਂ ਦੇ ਦੂ ਤੈਨੂੰ ਕੋਈ
ਤੀਹ ਤੇ ਤਿੰਨ
ਚਾਲੀ ਹਜ਼ਾਰ ਦਾ ਆਪਾਂ।
ਤੇਤੀ ਹਜ਼ਾਰ ਉੱਡ ਗਿਆ।
ਚੱਲ ਚੱਲ ਗਾਂਹ ਹੋ, ਅੱਗੇ ਅੱਗੇ
ਚੱਲ ਤੇਤੀ ਹਜ਼ਾਰ ਰੁਪਇਆ ਘਟ
ਪੰਦਰਾਂ ਹਜ਼ਾਰ ਦਾ ਹਾਂ ਕਹਿ ਪੰਦਰਾਂ ਹਜ਼ਾਰ ਇੱਥੇ ਖੜ ਜਾ, ਕਹਿ ਪੰਦਰਾਂ ਹਜ਼ਾਰ, ਪੰਦਰਾਂ ਹਜ਼ਾਰ।
ਅੱਗੇ ਅੱਗੇ ਚੱਲ। ਮੈਂ ਨਹੀਂ ਕਹਿੰਦਾ, ਮੈਂ ਤਾਂ ਕਹਿਦਾ ਉਹਨੂੰ ਪੁੱਛੀ, ਉਹਨੂੰ ਪੁੱਛੀ,
ਉਹ ਨਹੀਂ ਪੁੱਛਣਾ, ਉਹ ਤਾਂ ਤੇਰੇ ਮੂੰਹ ਨਹੀਂ ਝਾਕਦੇ ਕਿ ਲੱਛਣ ਕੀ ਕਰੀ ਜਾਂਦੇ ਆ।
ਕਹਿਦਾ ਫਿਰ ਜਿਹੜਾ ਕਹਿਦਾ ਵੇਖੀ ਜਾਊ।
ਚੱਲ ਤੇਤੀ ਘਟ ਗਿਆ।
ਪੰਦਰਾਂ ਹਜ਼ਾਰ ਦਾ ਲੈ ਬਾਈ, ਆਹ ਪੁਰਜਾ ਬਹੁਤ ਜਣੇ ਭਾਲ ਦਿੰਦੇ ਆ, ਮੈਂ ਤੁਹਾਨੂੰ ਪਹਿਲਾਂ ਦੱਸ ਦੇਣਾ।
ਠੀਕ ਹੈ।
ਪਹਿਲੀ ਗੱਲ ਇਹ ਹੈ ਵੀ ਇਹ ਤਾਂ ਬੈਟਰੀਆਂ ਬੈਟਰੀਆਂ ਲੈ ਕੇ ਭਾਲਣ ਵਾਲੀ ਚੀਜ਼ਾਂ ਮਿਲਦਾ ਹੀ ਨਹੀਂ, ਸੋਹਣਾ ਬਈ ਮਿਲਦਾ ਹੀ ਨਹੀਂ ਹੁਣ ਇਹ।
ਕੁਲਵੀਰ ਸੋਹਣਾ ਦੇ, ਸੋਹਣਾ ਸੋਹਣਾ ਦੇ।
ਹੂੰ,
ਇਹ ਐਚ ਡੀ ਹੁੰਦਾ ਬਾਈ, ਮਜ਼ਾਕ ਨਹੀਂ।
ਸਤਿ ਸ਼੍ਰੀ ਅਕਾਲ।
ਹੁਣ ਤੁਸੀਂ ਵੀਡੀਓ ਦੇ ਵਿੱਚ ਨਾ ਤੁਸੀਂ ਕਹੋਗੇ ਇਹ ਮਤਲਬ ਇਹ ਜ਼ੋਰ ਨਾ ਪੰਤਾਲੀ ਗ੍ਰਾਮ ਜਿੰਨਾ ਲਾਉਂਦਾ।
ਅੱਛਾ, ਠੀਕ ਹੈ, ਠੀਕ ਹੈ।
ਕਿਉਂ ਕੁਲਵੀਰ? ਕੁਲਵੀਰ ਜ਼ੋਰ ਹੈ ਪੰਤਾਲੀ ਕਿਰਾਏ ਦੇ ਨਾਲ ਲਾਉਂਦਾ ਹੁੰਦਾ ਨਾ।
ਜ਼ੋਰ ਇਹ ਪੰਤਾਲੀ ਜਿੰਨਾ ਮਾਰਦਾ
ਇਹਦੇ ਗੇਅਰ ਪੰਤਾਲੀ ਗਿਆਰਾਂ ਵਾਲਾ ਹੀ ਹੈ, ਜ਼ੋਰ ਪੰਤਾਲੀ ਗਿਆਰਾਂ ਦਾ ਗੇਅਰ ਉਹੀ ਹੁੰਦਾ ਸੇਮ।
ਹਾਂ ਜ਼ੋਰ ਵੀ ਬਰਾਬਰ ਹੀ ਹੁੰਦਾ ਹੁੰਦਾ ਪੰਤਾਲੀ ਕਿਰਾਏ।
ਤੇ ਸੁੱਕਾ ਪਿਆ ਸਾਰਾ ਸਰਮਾ।
ਦੂਜੇ ਹਾਈ 'ਚ ਵੀ ਵਾਧੂ ਆ, ਤੀਜੇ 'ਚ ਵੀ ਵਾਧੂ ਆ, ਮਜ਼ਾਕ ਦੀ ਗੱਲ ਹੈ ਨਹੀਂ, ਇਹ ਵਰਤਿਆ ਹੋਇਆ।
ਨੰਬਰ ਕਿੱਥੋਂ ਦਾ ਤਾਂ?
ਠੀਕ ਹੈ,
ਨੰਬਰ ਤਾਂ ਇਹਦਾ ਕਦੋਂ ਦਾ ਮਰਜ਼ੀ ਹੋਵੇ, ਜ਼ਿਮੀਂਦਾਰਾਂ ਦਾ ਟਰੈਕਟਰ ਹੈ ਇਹ,
ਤਾਂ ਪੰਜਾਬ ਹੀ ਹੋਣਾ, ਪੰਜਾਬ ਹੀ ਹੋਊ, ਪੰਜਾਬ ਨੰਬਰ ਹੈ।
ਪੰਜਾਬ ਹੋਊ, ਹਰਿਆਣਾ ਹੋਊ, ਰਾਜਸਥਾਨ ਹੋਊ, ਹੋਰ ਇਹਦਾ ਕਿਹੜਾ ਆਂਧਰਾ ਪ੍ਰਦੇਸ਼ ਦਾ ਹੋਣਾ
ਸਵਾ ਲੱਖ ਸਵਾ ਲੱਖ ਲਿਖੀ, ਸਵਾ ਲੱਖ ਲਿਖੀ ਬੈਠੇ।
ਪੰਜਾਬ ਹੀ ਆ,
ਕਿੰਨੇ ਦਾ
ਬਾਈ। ਇਹ ਜ਼ਿਮੀਂਦਾਰਾਂ ਦਾ ਟਰੈਕਟਰ ਆਪਣੇ।
ਪੰਜਾਬ ਨੰਬਰ ਆ।
ਬਾਈ? ਕਿੰਨੇ ਦਾ?
ਇੱਕ ਪੱਚੀ ਡਿਮਾਂਡ ਆ,
ਦੱਸਿਓ ਬਾਈ ਯਾਰ ਕਿਹਦਾ ਹੈ,
ਇਹ ਤਾਂ ਦਿਸ ਗਿਆ
ਇੱਕ ਪੱਚੀ ਡਿਮਾਂਡ।
ਕਿੰਨੇ ਦਾ ਦੇਣਾ ਬਾਈ ਇਹ?
ਕਿੰਨੇ ਦਾ
ਇੱਕ ਲੱਖ ਪੰਦਰਾਂ ਹਜ਼ਾਰ ਦਾ ਯਾਰ। ਮੈਂ ਆ
ਬਾਈ? ਕਿਹੜਾ ਪਿੰਡ ਆ? ਹੈ ਕੋਟ ਸਮੀਰ ਪਿੰਡ ਆ ਬਾਈ ਦਾ। ਤੇ ਮੋਬਾਈਲ ਨੰਬਰ ਬੋਲ ਤੇਰਾ, ਸਿੱਧਾ ਹੀ ਵੇਚਾਂ ਜੱਟ।
ਠੀਕ ਹੈ,
ਹਾਂ ਦੇ ਦੇ ਦੇ।
ਉਰੇ ਆ ਜਾ, ਨੇੜੇ ਆ ਜਾ, ਸੰਗਦਾ ਕਿ ਤੂੰ ਬੋਲਦੇ ਰੋ, ਸੰਗ ਗਿਆ ਜਵਾਕ।
ਇੰਨਾ ਨਹੀਂ ਦਿੱਤਾ ਯਾਰ ਬੰਦਾ ਮੇਰੇ ਪਿੰਡ ਦੱਸ ਦੇ।
ਉਰੇ ਆ ਜਾ, ਇੱਥੇ ਆ, ਇੱਥੇ ਆ, ਇੱਥੇ ਆ।
ਬਾਹਠ ਅੱਠ ਬਿਆਲੀ ਬਾਈ ਪਚਵੰਜਾ ਇੱਕ ਸੌ ਪੂਰਾ ਸੌ।
ਠੀਕ ਹੈ। ਬਾਹਠ ਅੱਠ ਸੌ ਬਿਆਲੀ ਪਚਵੰਜਾ ਇੱਕ ਸੌ।
ਕੋਟ ਸਮੀਰ ਪਿੰਡ ਆ ਬਾਈ, ਤਲਵੰਡੀ ਸਾਹਿਬ ਦੇ ਕੋਲ ਹੀ ਆ ਪਿੰਡ ਇਹ।
ਬਾਕੀ ਮੌਕੇ ਤੇ ਮਾਨਤਨ ਮਾੜਾ ਮੋਟਾ ਹੋਰ ਵੀ ਕਰ ਦੇਣਗੇ ਬਾਈ, ਬਾਈਆਂ ਨਾਲ ਕੰਟੈਕਟ ਕਰ ਲਿਓ। ਮੁੰਡਾ ਸੰਗਦਾ ਯਾਰ, ਸਾਹਮਣੇ
ਤੇ ਹੁਣ
ਬਸ ਇਹ ਰੇਟ ਨਾ ਪੁੱਛਿਓ, ਘਰ ਬਾਰ ਪੁੱਛ ਲਿਓ।
ਨਹੀਂ ਆਉਂਦਾਗਾ। ਹਾਂ
ਤੇ
ਰੇਟ ਵੇਲੇ ਸਾਨੂੰ ਫੋਨ ਕਰ ਲਿਓ।
ਠੀਕ ਹੈ।
ਉਦੋਂ ਬਾਅਦ ਹੈਗਾ ਚੁਤਾਲੀ ਐਫ ਹੀ ਆ ਬਾਈ ਇਹ, ਮਾਡਲ ਹੈਗਾ ਤੇਰਾਂ, ਸਿੰਪਲ ਸਿੰਪਲ ਸਟੀਅਰਿੰਗ ਮੇਰਾ।
ਹੂੰ ਟਾਇਰ ਨਵੇਂ ਆ।
ਟਾਇਰ ਤਾਂ ਦੇ ਤੂੰ ਐ ਲਾ ਗੁੱਡੀਆਂ ਦੇ ਉੱਤੇ ਵੀ ਮਾਰਕਾ ਪਿਆ
ਨਹੀਂ ਲੈ ਗਿਆ,
ਠੀਕ ਹੈ।
ਹੈਗਾ ਬਾਈ।
ਲੈ ਗਿਆ ਹੈ ਨਹੀਂਗਾ ਉਹ, ਇਹਦਾ ਸਾਈਡ ਵਾਲਾ ਹੈ।
ਆਹ ਦੇਖ ਬਾਈ ਯਾਰ, ਸਾਈਡ ਵਾਲੇ ਹੋਰ ਹੈ ਤਾਂ ਗੁੱਡੀ ਤੇ ਹੀ।
ਤੈਨੂੰ ਗੁੱਡੀ ਦਾ ਮਾਰਕਾ ਦਿਖਾਵਾਂਗੇ। ਉਹੀ ਪਤਾ ਨਹੀਂ ਪਤੰਦਰੋਂ ਕੀ ਚਾਹ ਚੂ ਕਿਹੜੀ ਪੀਤੀ ਹੈ, ਹੁਣ ਜਿਆਦੇ ਓਵਰ ਫਰੇਂਜਾ ਫੜੀ ਖੜੇ ਹੋ।
ਤੇ ਪੰਜਾਬ ਨੰਬਰ ਨੰਬਰ ਮੈਂ ਚਾਹ ਪੀਂਦਾ ਨਹੀਂ ਵੀਰੇ, ਮੈਂ ਟਾਈਮ ਨੰਬਰ
ਤੇਰਾਂ ਮਾਡਲ ਆ, ਤਿੰਨ ਪਚਾਸੀ ਡਿਮਾਂਡ ਆ,
ਨੰਬਰ ਬਾਈ ਇਹ ਵੀ ਮੰਡੀ ਚ ਆਇਆ, ਮੈਨੂੰ ਨਹੀਂ ਪਤਾ, ਪੰਜਾਬ ਹਰਿਆਣਾ ਹੋਊਗਾ ਇਹ ਵੀ।
ਕਿਹਦਾ ਬਾਈ ਇਹ? ਕਿਹਦਾ ਵੀਰੇ?
ਇਹ ਬਾਈ ਕਿਹਦਾ ਟਰੈਕਟਰ? ਚੱਲ ਕੋਈ ਗੱਲ ਨਹੀਂ, ਆਓ ਖੜਾ ਬਾਈ ਦਾ,
ਤਿੰਨ ਪਚਾਸੀ ਡਿਮਾਂਡ ਆ।
ਤਿੰਨ ਸੌ ਪਚਾਸੀ ਲਿਖਿਆ, ਕਿੰਨੇ ਦਾ?
ਕੋਈ ਗੱਲ ਨਹੀਂ, ਮੌਕੇ ਤੇ ਹੋ ਜੂਗਾ ਯਾਰ।
ਚੱਲ ਦਸ ਕੇ ਹਜ਼ਾਰ ਤੱਕ ਘਟਾਈ ਲਵਾਂਗੇ ਚੋਂ।
ਹਾਂ ਕਰ ਲਾਂਗੇ ਯਾਰ,
ਲੈ ਤੇਰੇ ਉਰਦੂ ਬਾਅਦ ਆ ਗਏ
ਹੁਣ ਇੱਧਰ ਆਈ, ਇੱਥੋਂ ਐ ਕਰ ਹੈ ਸ਼ਰਮਾ, ਪਹਿਲਾਂ ਤਾਂ ਟਰਬੋ ਜਿਹੜੇ ਕੋਲ ਆ, ਜਿਹੜਾ ਭੁਲੇਖਾ ਦੂਜੇ ਦਾ ਪਾਈ ਜਾਂਦਾ ਇਹ ਸੁਪਰ ਮੈਕਸ ਦਾ।
ਪੂਰੇ ਆ। ਇੱਧਰ ਇੱਧਰ ਆ,
ਇਹ ਤਾਂ ਪੁੱਠਾ ਜਾਊਗਾ, ਸਿੱਧਾ ਤਾਂ ਤੁਰਦਾ ਹੀ ਨਹੀਂ।
ਇਹ ਲੈ ਆ ਜਾ, ਇੱਧਰ ਆ ਜਾ।
ਇੱਧਰ ਜਾਊ। ਨਹੀਂ ਨਹੀਂ ਨਹੀਂ,
ਕੁਲਵੀਰ ਆ ਕੇ ਜਾਲ ਦਾ ਵਿਛਾ ਰੱਖਿਆ ਹੋਇਆ
ਇਹਦੇ ਬਾਈ ਚਾਲੀ ਹਜ਼ਾਰ ਫਸਾਇਆ ਇਹਦੇ ਚ, ਜਗਾੜ ਨਹੀਂ ਇਹ,
ਕੀ ਹੈ ਇਹ?
ਕੀ ਹੈ ਇਹ?
ਟਰਬੋ ਲਾਇਆ ਹੋਇਆ।
ਪਤਾ ਨਹੀਂ ਕਿਆ ਯਾਰ।
ਕੀ ਯਾਰ ਸ਼ਰਮਾ, ਫਿਰ ਆਖੋਗੇ ਯਾਰ ਸਾਨੂੰ ਟਰੈਕਟਰਾਂ ਦੀ ਜਾਣਕਾਰੀ ਹੈ, ਤੈਨੂੰ ਟਰਬੋ ਦਾ ਤਾਂ ਪਤਾ ਨਹੀਂ ਯਾਰ ਸ਼ਰਮਾ।
ਹਾਂ
ਟਰਬਾ ਅੱਡ ਅੱਡ ਲਵਾਇਆ ਨਾ?
ਹਾਂ, ਬਾਅਦ ਚ ਲੱਗਿਆ।
ਲਵਾਇਆ ਬਾਈ ਇਹਦੇ
ਨਹੀਂ ਫਿਰ ਇਹ ਤਾਂ ਐਚ ਪੀ ਵੀ ਵੱਧ ਗਿਆ।
ਐਚ ਪੀ ਤਾਂ ਵਧੂਗੀ ਹੁਣ, ਵੇਖ ਲੈ ਪੰਦਰਾਂ ਵੱਧ ਗਿਆ, ਪਚਵੰਜਾ ਤੇ ਪੰਦਰਾਂ
ਇਹ ਅੱਠ ਮਾਡਲ ਆ ਸ਼ਰਮਾ,
ਪੈਂਹਠ ਪੈਂਹਠ ਐਚ ਪੀ ਹੋ ਗਿਆ।
ਪੈਂਹਠ ਹੋ ਗਿਆ। ਇਹ ਪੈਂਹਠ ਵਾਲੇ ਸਮਝ ਲਓ ਹੁਣ ਆਪਾਂ ਪਚਵੰਜਾ ਕਹਿ ਕੇ ਦੇਵਾਂਗੇ, ਪਰ ਟਰਬੋ ਵੱਧ ਗਈ।
ਸ਼ਰਮਾ, ਇਹ ਅੱਠ ਮਾਡਲ ਆ। ਜਿਹੜੇ ਸਟicker ਆ ਇਹ ਉੱਤੇ ਉੱਚੇ ਮਾਡਲ ਦੇ ਆ, ਉਹ ਵੀ ਦੇਖ ਲੈ,
ਇਹ ਤਾਂ ਮੈਂ ਆਪਾਂ ਸੜਕ ਤੇ ਜਾਂਦਾ ਐ ਜਾਂਦਾ ਉਵਾਂ ਚ।
ਤੇ ਸਮਝਦਾ ਨਹੀਂ, ਕਾਰ ਵਾਂਗੂ ਆਉਂਦਾ। ਅੱਛਾ ਇਹ ਮਾਡਲ ਅੱਠ ਹੈਗਾ, ਉੱਚਾ ਨਾ ਸਮਝ ਲਈ।
ਕਿਉਂ?
ਨਿਗਾਹ ਬਣੀ ਵੀ ਆ ਨਾ ਤੇਰੀ।
ਹਾਂ ਸਟicker ਸਟੁੱਕਰ ਸਤਾਰਾਂ ਵਾਲੇ ਲੱਗੇ ਹੋਏ ਆ।
ਨਹੀਂ।
ਮੈਂ ਸਟਿੱਕਰਾਂ ਕਰਕੇ ਗੱਲ ਕਰਦਾ ਸੀ।
ਨਹੀਂ ਨਹੀਂ ਸਟicker ਉੱਚੇ ਦਾ, ਮਾਡਲ ਅੱਠ ਹੈ, ਟਰਬੋ ਲੱਗੀ ਵੀ ਹੈ।
ਇਹ ਸੁਪਰ ਮੈਕਸ ਵਾਲੇ ਲੱਗੇ ਹੋਏ ਆ, ਸੁਪਰ ਮੈਕਸ ਵਾਲੇ
ਹੈ ਐ ਤਾਂ ਫਿਰ ਬਣਾਇਆ ਵੇਖ, ਤੇ ਦੂਜਾ ਹੈਗਾ ਨਾ ਜਗਾੜ ਜਾ ਆ ਕੱਢਤਾ, ਸੁੱਕਾ ਸਿਲੰਡਰ ਲਾਇਆ ਇਹਦੇ।
ਹੂੰ
ਆਹ ਸੀ ਮਾਡਲ ਮੈਂ ਭਾਲੀ ਜਾਂਦਾ ਮਾਡਲ
ਅੱਠ ਹੈ ਯਾਰ
ਅੱਠ।
ਟਰਬੋ ਬਾਈ ਲੱਗਿਆ ਹੋਇਆ ਵਧੀਆ
ਟੌਪ ਦਾ।
ਹੂੰ ਮਾਡਲ ਅੱਠ।
ਟੌਪ ਟੌਪ ਮਾਡਲ ਦਾ ਲੱਗਿਆ ਹੋਇਆ, ਟਰਬੋ ਅੱਠ ਮਾਡਲ ਆ। ਕੁਲਵੀਰ ਲਿਖੀ ਬੈਠਾ ਢਾਈ ਲੱਖ।
ਹਾਂ, ਪਰ ਇਹਦੇ ਨੂੰ ਕਿਉਂ ਹੋ ਜਾਂਦਾ ਇਹ?
ਕੁਲਵੀਰ ਕਿੰਨੇ ਦਾ?
ਐ ਨਹੀਂ ਪੁੱਛਦਾ, ਐਵੇਂ
ਪਰ ਇਹ ਜਿਹਨੂੰ ਮੈਂ ਨਹੀਂ ਹੁੰਦਾ ਹਜੇ ਤੂੰ ਮੈਨੂੰ ਪੁੱਛਦਾ,
ਕਿੰਨੇ ਦਾ? ਕਿੰਨੇ?
ਤੱਕਦਾ ਇਹ।
ਗੱਲ ਸੁਣ, ਤੂੰ ਦਸ ਮਾਡਲ ਕਿੰਨੇ ਦਾ ਵੇਚਿਆ ਸੀ ਮੇਰਾ ਟਰੈਕਟਰ ਫਾਰਮ ਸੱਠ?
ਕਿਹੜਾ?
ਗੱਲ ਰਾਤ ਗਈ ਬਾਤ ਗਈ, ਉਹ ਉਹੀ ਗੱਲ ਆ, ਉਹੀ ਗੱਲ ਆ।
ਰਾਤ ਕਿਉਂ ਬਾਤ ਗਈ ਆ ਹੁਣ ਉੱਥੇ ਟਿਕਾਣੇ ਤੇ।
ਤੂੰ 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 ਤੇ ਜੱਟਾਂ ਦਾ ਮੁੰਡਾ, ਮੈਂ ਬਾਹਮਣਾ ਮੁੰਡਾ। ਨਾ ਮੈਂ ਜੱਟ ਤੇਰੇ ਵਰਗਾ ਬਣ ਸਕਦਾ, ਨਾ ਤੂੰ ਮੇਰੇ ਵਰਗਾ ਬਣ ਸਕਦਾ, ਨਾ ਉਹਦੇ ਵਰਗਾ ਇਹ ਬਣ ਸਕਦਾ, ਨਾ ਇਹਦੇ ਵਰਗਾ ਉਹ ਬਣ ਸਕਦਾ।
ਦੋ ਲੱਖ ਚਾਲੀ ਹਜ਼ਾਰ ਦਾ ਦੇ ਦਾਂਗੇ ਯਾਰ।
ਚੱਲ ਚਾਲੀ।
ਲੈ, ਕੱਪੜੇ ਲਾ ਲਈ ਜਿਹੜਾ ਹੋਰ ਕੀ ਹੈ ਯਾਰ,
ਕੱਪੜੇ ਐਵੇਂ ਲਾ ਲਈ, ਚਾਲੀ ਹਜ਼ਾਰ ਦਾ ਟਰਬੋ ਲੱਗਿਆ,
ਕਿੰਨੇ ਦਾ?
ਕੰਮ
ਕਿੰਨੇ
ਤੂੰ ਤਾਂ ਕਹਿਣਾ
ਯਾਰ
ਦਾ?
ਸਿਰ ਮਾਰਤਾ ਡੇਢਾ ਜਾ ਹੋ ਗਏ।
ਕੋਈ ਕੰਮ ਗੱਲਾਂ ਕਰੀ ਜਾਂਦਾ ਕੁਲਵੀਰ ਯਾਰ, ਗੱਲਾਂ ਕਰਿਆ ਕਰੋ ਯਾਰ ਤੁਸੀਂ।
ਹਾਂ ਮਰੀ ਜਾਣਾ ਤੂੰ।
ਕਿੰਨੇ ਦਾ?
ਉਰੇ ਆ ਵੀਰੇ ਯਾਰ,
ਆਏ ਖੜਾ, ਮੈਂ ਤਾਂ ਦੱਸਤਾ ਰੇਟ, ਮੇਰੇ ਕੋਲ ਤਾਂ ਗਿਆ ਸਹਿਣੀ ਭਰਾਵਾ ਹੁਣ ਇਹ ਤੋਂ ਬਾਅਦ।
ਮੇਰੇ ਤੇ ਵਾਅਦੇ ਬਾਬਾ ਸਾਰੇ ਲਿਖਦਾ ਨਾ, ਗਗਨੇ ਨੂੰ ਕਹਿੰਦਾ ਲਿਖ ਦਿੰਦਾ ਤੇ ਤੇਤੀ ਆ ਬਾਂਹ ਦੇ ਲੱਖਾਂ ਪੜਾ ਦਿੰਦੇ, ਸੋਹਣਾ ਲੱਗਦਾ ਇਹਨਾਂ ਤੇ ਸੋਹਣਾ।
ਕਿਉਂ ਲਿਖ ਗਏ ਬਾਬਾ? ਤੂੰ ਕਰ ਲਾ ਰਾਂਝਾ ਰਾਜੀ ਆਪਦਾ।
ਮੇਰਾ ਚਿੱਤ ਐਂ ਕਹਿੰਦਾ ਸ਼ਰਮਾ, ਵਿਆਹ ਦਾ ਮੌਸਮ ਆ, ਪੈਸਿਆਂ ਦੀ ਕੁਲਵੀਰ ਨੂੰ ਲੋੜ ਆ, ਸ਼ਗਨ ਸੁਗਨ ਦੇਣੇ ਨੇ ਮੇਰੀ ਗੁੱਡੀ ਦੇ ਵਿਆਹ ਤੇ, ਤੇ ਆਪਾਂ ਸਵਾ ਦੋ ਲੱਖ ਦੇ ਵੇਚ ਦਈਏ।
ਨਹੀਂ ਨਹੀਂ, ਇੰਨਾ ਨਹੀਂ ਧੱਕਾ ਹੁੰਦਾ, ਨਹੀਂ ਨਹੀਂ ਹੁੰਦਾ, ਤੀਹ ਦਾ ਨਹੀਂ ਹੁੰਦਾ।
ਤੀਹ ਹਜ਼ਾਰ ਦਾ ਟਰੈਕਟਰ ਲੈ ਜਾ, ਕੋਈ ਕੋਈ ਕੁਛ ਤੂੰ ਕੁਛ ਬੋਲੇ ਪਰੇ ਵਗ ਜਾ ਤੂੰ ਯਾਰ।
ਨਹੀਂ ਐਵੇਂ ਯਾਰ, ਐ ਤੂੰ ਤਾਂ ਧੱਕਾ ਕਰਦਾ ਯਾਰ ਸ਼ਰਮਾ, ਲੈ ਦੱਸ।
ਚੱਲ ਤੀਹ ਦਾ ਹੋ ਗਿਆ ਜੀ ਇਹ।
ਤੀਹ ਹਜ਼ਾਰ ਦਾ ਟਰੈਕਟਰ ਲੈ ਜਾ, ਕੁਛ ਬੋਲੀ ਆ, ਰੌਲਾ ਪਾਉਂਦਾ ਹੋਇਆ ਟਰੈਕਟਰ ਦੇਖ ਲਿਓ, ਪੈਸੇ ਦੇਣ ਵੇਲੇ ਮੇਰੇ ਮੇਰੇ ਨਾ ਘਟੀ ਜਾ, ਵਗ ਜਾ ਯਾਰ।
ਮੈਂ ਇਦੋਂ ਬਾਅਦ ਪੰਜੀ ਨਹੀਂ ਕੱਢਣੀ ਨਾ ਵੀ ਦੋਸਤੋ, ਖਿਆਲ ਕਰ ਲਿਓ।
ਪੈਂਹਠ,
ਲੈ ਭਾਈ, ਆਹ ਟਰੈਕਟਰ ਤਾਂ ਜਮਾ ਹੀ ਨਵਾਂ
ਦੋ ਸੌ ਪੈਂਹਠ ਅਠਾਰਾਂ ਮਾਡਲ ਦੇ ਵਿੱਚ ਆ ਜੀ, ਤੇ ਐਚ ਆਰ ਨੰਬਰ ਆ, ਐਨ ਓ ਸੀ ਮਿਲੂ, ਲੋਨ ਸੁਵਿਧਾ ਹੈਗੀ ਆ।
ਇਹ ਭਾਈ। ਅਸੀਂ ਤਾਂ ਭਕਾਈ ਮਾਰੀ ਨੇ ਇਹਦੇ ਵਿੱਚ ਆਉਂਦੇ ਆ।
ਹੂੰ
ਤੁਸੀਂ ਪਹਿਲਾਂ ਟਰੈਕਟਰ ਦਿਖਾਇਆ ਕਰੋ ਚਾਰੇ ਪਾਸੋਂ ਭਰਾ ਬਣ ਕੇ, ਇਹ ਗਲਤ ਗੱਲ ਆ।
ਤੁਸੀਂ ਯਾਰ ਇੱਥੇ ਹੀ ਖੜੇ ਰਹਿੰਦੇ ਹੋ, ਮਾੜਾ ਜਿਹਾ ਬਾਈ ਯਾਰ ਟਰੈਕਟਰ ਦਿਖਾ ਦਿਆ ਕਰੋ।
ਫਿਰ ਅਗਲਾ ਕਹਿੰਦਾ ਭਾਈ ਲਿੰਕਾਂ ਦੀਆਂ ਫੋਟੋਆਂ ਫੋਟੋਆਂ ਭੇਜ ਦੇ, ਟਾਇਰਾਂ ਦੀਆਂ ਭੇਜ ਦੋ, ਫਿਰ ਉਹ ਐ ਨਹੀਂ ਕਰਦਾ ਨਹੀਂ ਆ ਸਵਾਲ ਦਾ ਨਹੀਂ।
ਐ ਤਾਂ ਫਿਰ ਅਗਲਾ ਟਾਰਕ ਵੀ ਕਹਿੰਦਾ।
ਹਾਂ ਇੱਕ ਸੱਚ ਉਹ ਪੁੱਛਦਾ ਸੀ ਸ਼ਰਮਾ, ਕਾਪੀ ਭੇਜ ਜਾਂਦਾ, ਮੈਂ ਟਾਰਕ ਚੈੱਕ ਕਰਨੇ ਆ।
ਇਹ ਫਸਟ ਅੱਛਾ ਅਠਾਰਾਂ ਮਾਡਲ ਆ, ਫਸਟ ਪਾਰਟੀ ਆ ਬਾਈ, ਸਾਰਾ ਓਰੀਜਨਲ ਆ, ਕਿਤੋਂ ਰੰਗ ਪੇਂਟ ਵੀ ਹੋਇਆ, ਠੀਕ ਹੈ।
ਹੂੰ ਠੀਕ ਹੈ, ਪਾਵਰ ਪਲੱਸ।
ਪਾਵਰ ਪਲੱਸ ਟਰੈਕਟਰ ਆ, ਦੋ ਸੌ ਪੈਂਹਠ।
ਤੇਲ ਬ੍ਰੇਕਾਂ ਡਬਲ ਕਲੱਚ ਹੈ ਨਹੀਂ ਸ਼ਰਮਾ, ਕਿਤੇ ਕਹਿ ਨਾ ਨਹੀਂ।
ਤੇ ਕਿੰਨਾ ਕੁ ਚੱਲਿਆ ਕੁਲਵੀਰ, ਕਿੰਨਾ ਕੁ ਚੱਲਿਆ?
ਉਹ ਥੋੜਾ ਹੀ ਚੱਲਿਆ, ਇਹਦੇ ਮੀਟਰ 'ਚ ਪਾਣੀ ਪੈ ਗਿਆ।
ਅੱਛਾ
ਹੂੰ
ਤੇ
ਚੱਲ ਇਹ ਹੁਣ ਚਾਰ ਲੱਖ ਕਿੰਨੀ ਡਿਮਾਂਡ ਹੈ ਇਹਦੀ? ਚਾਰ ਪੱਚੀ।
ਚਾਰ ਲੱਖ ਆ ਯਾਰ, ਚਾਰ ਲੱਖ ਕਿੰਨੇ ਦਾ ਕੁਲਵੀਰ
ਚਾਰ ਪੱਚੀ ਡਿਮਾਂਡ ਹੈ, ਪੱਚੀ ਹਜ਼ਾਰ ਝਾੜਾ ਨਹੀਂ ਲੱਗਦਾ।
ਲਾ ਦੇਂਗੇ ਝਾੜਨਾ, ਹੁਣ ਨਹੀਂ ਲਾਵਾਂਗੇ ਝਾੜਨਾ। ਕਿੰਨੇ ਦਾ ਬਾਈ,
ਪਹਿਲੇ ਹੀ ਕਹਿਦਾ ਤੂੰ ਜਿਹੜਾ ਮੈਂ ਕਹਿਣਾ ਸੀ।
ਕਿੰਨੇ ਦਾ?
ਹੈਂ ਚਾਰ ਲੱਖ ਦਸ ਹਜ਼ਾਰ ਦਾ।
ਤੀਆ ਬਸ ਸਿੱਧਾ ਹੋ ਗਿਆ ਬੰਦਾ।
ਨਹੀਂ ਤੀਆ ਨਹੀਂ ਪੈਂਦਾ ਇਹਦੇ 'ਚ,
ਇਹ ਕੁਛ ਕਰੀ ਜਾਵੇ ਯਾਰ। ਤਿੰਨ ਲੱਖ ਤੇ ਨੱਬੇ ਹਜ਼ਾਰ ਦਾ ਟਰੈਕਟਰ ਲੈ ਜਾਓ ਵੀਰੇ, ਮੈਂ ਦੇ ਦੂੰ, ਆਪੇ ਦੇ ਦੂੰਗਾ।
ਤੂੰ ਹੀ ਦੇ ਦੀ ਫਿਰ, ਮੈਂ ਤਾਂ ਨਹੀਂ ਦੇ ਸਕਦਾ।
ਤਿੰਨ ਲੱਖ ਨੱਬੇ ਹਜ਼ਾਰ ਦਾ।
ਕਿੰਨੇ ਦਾ ਹੋਊ ਜਮਾ ਸਹੀ?
ਹੈਂ ਚਾਰ ਲੱਖ
ਤੂੰ ਇਹਦੇ ਕਹੀ ਗੱਲਾਂ ਚ ਕਿਉਂ ਨਾ ਯਾਰ, ਤੂੰ ਲੜੇਗਾ ਮੇਰਾ, ਇਹ ਵੀਡੀਓ ਬਣਾਏਗਾ ਤੂੰ।
ਤਿੰਨ ਰੁਪਏ
ਕੰਮ ਕਰ ਯਾਰ ਤੂੰ। ਤਿੰਨ ਲੱਖ ਨੱਬੇ ਹਜ਼ਾਰ ਦਾ ਲੈ ਜਾਓ ਵੀਰੇ।
ਨਹੀਂ, ਤਿੰਨ ਲੱਖ ਨੱਬੇ ਹਜ਼ਾਰ ਦਾ ਦੇ ਦੇਂਗਾ। ਇਹਦੇ 'ਚ ਹੁਣ ਬਾਈ ਕਾਪੀ ਮੰਗੂਗਾ।
ਕਾਪੀ ਤਾਂ ਤੇਥੋਂ ਲੈ ਲਾਂਗੇ, ਗੱਲ ਤੇ ਗੋਡਾ ਧਰ ਕੇ।
ਉਹ ਨਹੀਂ ਉਵੇਂ ਨਹੀਂ, ਫਿਰ ਉਹ ਅਗਲੇ ਨੇ ਟਾਰਕ ਵੀ ਚੈੱਕ ਕਰਾਉਂਦਾ ਕਿੰਨੇ ਸੀਸੀ ਆ,
ਉਹ ਤੂੰ ਦੱਸ ਕਿੰਨੇ ਦੀ
ਮੈਨੂੰ ਤਾਂ ਪਤਾ ਨਹੀਂ। ਇੱਕ ਬਾਈ ਮੰਗਦਾ ਤਾਂ ਸੀਗਾ ਯਾਰ।
ਤੈਨੂੰ। ਉਹ ਆਪਾਂ ਥੋੜੀ ਵੀਡੀਓ ਗਾਂਹ ਜਾਣਨੇ, ਆਪਾਂ ਸਮਾਰ ਕੇ ਵਿਥਾਰ ਨਾਲ ਸਮਝਾਉਣੀ ਆ ਉਹ ਗੱਲ। ਆਪਾਂ ਇੰਡੀਆ ਦੀ ਸਮਝਾਵਾਂਗੇ ਤੇ ਬਾਹਰਲੀਆਂ ਵੀ ਸਮਝਾਵਾਂਗੇ।
ਆਇਆ ਹੁਣ
ਉਸ ਤੋਂ ਬਾਅਦ ਆ ਗਿਆ ਬਾਈ ਚਾਰ ਸੌ ਪਚੱਤਰ।
ਤੇਰੀ ਚਾਹ ਪਾਣੀ ਵੱਧ ਘੱਟ ਬਾਅਦ ਘਾਟ ਜਾਂਦੂ,
ਚਾਰ ਸੌ ਪੰਦਰਾਂ।
ਓਏ ਆਹ ਚਾਰ ਸੌ ਪੰਦਰਾਂ ਲਿਖੇ ਹੀ ਆ, ਹੈ ਤਾਂ ਚਾਰ ਸੌ ਪਚੱਤਰ ਹੀ ਹੈ, ਪੁੱਛ ਕੁਲਵੀਰ ਨੂੰ।
ਮੌਕਾ ਸਾਂਭ ਗਿਆ।
ਸਮਝ ਗਿਆ।
ਉਹ ਚਾਰ ਸੌ ਪਚੱਤਰ ਹੀ ਆ।
ਕਿੰਨੇ ਐਚਪੀ ਆਏ?
ਕਿੰਨੇ ਐਚਪੀ ਹੁੰਦਾ ਯਾਰ ਸਰਮੇ?
ਮੈਨੂੰ ਤਾਂ ਪਤਾ ਨਹੀਂ ਬਾਈ ਕਿੰਨਾ, ਮੈਂ ਤਾਂ ਚਾਰ ਸੌ ਪੰਦਰਾਂ ਲੈਤਾ ਨਹੀਂ, ਮੈਂ ਝੂਠ ਮਾਰੀ ਜਾ।
ਚੱਲ ਐਚਪੀ ਚਾਲੀ ਐਚਪੀ ਆ ਇਹ,
ਚਾਲੀ ਲੱਖ
ਐਚਪੀ ਚਾਲੀ ਐਚ ਤੇਈ ਸੌ ਤੇ ਕਿੰਨੇ ਸੀਸੀ ਸੀ ਇਹ?
ਪੈਂਤੀ ਐਚਪੀ ਪੀਟੀਓ ਆ,
ਤੈਨੂੰ
ਸਤਾਈ ਸੌ ਤੀਹ ਸੀਸੀ।
ਸਤਾਈ ਸੌ ਤੀਹ ਸੀਸੀ ਹੈ।
ਕਿਉਂ ਆਪਾਂ ਲੈਤਾ ਨਹੀਂ ਰੇਟ
ਯਾਰ ਮੈਂ ਤਾਂ ਵੇਖਿਆ ਪਹਿਲੀ ਵਾਰ ਆਇਆ, ਪਹਿਲਾ ਟਰੈਕਟਰ ਆਪਣੇ ਕੋਲ ਆਇਆ।
ਨਾ ਨਾ, ਚਾਲੀ ਐਚਪੀ ਆ, ਚਾਲੀ ਐਚਪੀ ਆ, ਚਾਲੀ ਐਚਪੀ, ਚਾਰ
ਨਹੀਂ ਹੈ ਤਾਂ ਚਾਰ ਸੌ ਪੈਂਤੀ ਹੈ।
ਉਹ ਸੇਮ ਚੀਜ਼ ਹੈ, ਚਾਲੀ ਐਚਪੀ ਦੇ ਵਿੱਚ ਟਰੈਕਟਰ ਆ ਗਿਆ, ਚਾਰ ਸਿਲੰਡਰ ਹੈ, ਡਬਲ ਕਲੱਚ, ਤੇਲ ਬ੍ਰੇਕਾਂ,
ਸਿਲੰਡਰ ਆ ਇਹ,
ਫਸਟ ਪਾਰਟੀ ਕਲੀਅਰ
ਫਸਟ ਪਾਰਟੀ ਟਰੈਕਟਰ ਹੈ। ਵੈਸੇ ਡਬਲ ਕਲੱਚ ਵੀ ਹੈ,
ਉੱਨੀ ਮਾਡਲ ਆ ਇਹ,
ਹੈ।
ਡਬਲ ਕਲੱਚ ਹੈ।
ਅੱਛਾ,
ਹਾਂ,
ਉੱਨੀ ਮਾਡਲ ਆ, ਚਾਰ ਚਾਲੀ ਡਿਮਾਂਡ ਆ।
ਤੇ ਸਾਰਾ ਓਰੀਜਨਲ ਬਾਈ, ਕਿਤੋਂ ਰੰਗ ਪੇਂਟ ਨਹੀਂ ਹੋਇਆ ਤੇ ਲੋਨ ਫੈਂਸ ਵੀ ਇਹ ਤੇ ਫੁੱਲ ਵਾਂਗੂ ਹੋ ਜਾਂਦਾ। ਉਹ ਪੈਂਟ ਤੇ ਵੀ ਫੁੱਲ ਹੀ ਹੋ ਜੂ ਲਗਭਗ, ਇੱਥੇ ਵੀ
ਠੀਕ ਹੈ।
ਜਿਹਦੇ ਸਿੱਬਲ ਸਹੀ ਹੋਵੇ ਉਹਦਾ ਹੋਊ, ਮਾੜੇ ਸਿੱਬਲ ਵਾਲੇ ਦਾ ਨਹੀਂ ਹੁੰਦਾ।
ਫੁੱਲ ਵਾਂਗੂ ਹੋ ਜੂ। ਪੁਰਾਣਾ ਕੱਟਿਆ ਜਾਊਗਾ, ਲੋਨ ਫੈਂਸ ਹੋ ਜੂ। ਕਿੰਨਾ ਲਿਖਿਆ?
ਤੇ ਕਿੰਨੇ ਦਾ ਉਹ?
ਚਾਰ ਲੱਖ ਇੱਥੇ ਵੀ।
ਚਾਲੀ ਚਾਲੀ ਚਾਰ ਚਾਲੀ ਔਖਾ ਝਾਕਦਾ ਓਏ
ਕਿੰਨੇ ਦਾ ਬਾਈ? ਕਿੰਨੇ ਦਾ?
ਇਹਨੇ ਤਾਂ ਖੜ ਕੇ ਹੀ ਕਰ ਦੇਣਾ ਹੈ।
ਕਿੰਨੇ ਦਾ?
ਹੋ ਗਿਆ।
ਕਿੰਨੇ ਦਾ?
ਇਹ
ਅੱਜ ਪਤਾ ਅਸਲੀਅਤ ਕੀ ਆ, ਮੇਰੇ ਕੋਲੇ ਆਪਦੇ ਕੋਲ ਟਰੈਕਟਰ ਹੈ ਨਹੀਂ, ਮੇਰੇ ਕੋਲ ਇੱਕੋ ਹੀ ਟਰੈਕਟਰ ਹੈ।
ਅੱਛਾ, ਸਵਾਦ ਲੈ ਲਈਏ,
ਤਾਈਓ ਮੈਂ ਮੈਨੂੰ ਆਇਆ ਕੁਲਵੀਰ ਕੀ ਕਰ ਲੂ ਮੇਰੇ ਟਰੈਕਟਰ ਨਾਲ, ਕੀ ਘਟਾ ਦੂ, ਹੀ ਨਹੀਂ ਜੋ ਟਰੈਕਟਰ ਹੀ ਨਹੀਂ।
ਲੋਡ ਕਰੀ ਬੈਠਾ,
ਕਿੰਨੇ ਦਾ ਕੁਲਵੀਰ?
ਇਹ ਸਵਾ ਚਾਰ ਲੱਖ ਦਾ
ਜਿਆਦੇ ਆ।
ਡਬਲ ਕਲੱਚ ਹੈ। ਦਿਮਾਗ ਖਰਾਬ ਨਹੀਂ ਹੋਇਆ ਤੇਰਾ?
ਤੂੰ ਕੱਢ ਲਈ ਉਹ ਫੇਰ
ਐਵੇਂ ਕੱਢ ਲਈ। ਵਾਹ ਉਹ ਮਾਂ ਦਾ ਪੁੱਤਾ,
ਓਏ ਮਰੀ ਜਾਂਦਾ ਯਾਰ, ਕੀ ਇਹਨਾਂ ਵੀਡੀਓ ਬਣਾਵਾਂ ਯਾਰ ਭੈਣ ਦੇ ਨਾਲ।
ਕਲੱਚ ਕੱਢ ਲਈ।
ਤੂੰ ਦੱਸ ਕਿੰਨੇ ਦਾ?
ਕਿੰਨੇ ਦਾ ਹੋਊ?
ਉਹ ਸਵਾ ਚਾਰ ਲੱਖ ਦਾ, ਪੰਜ ਹਜ਼ਾਰ ਚਾਰ ਵੀਹ ਦਾ ਕਰ ਲੈ।
ਚਾਰ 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 ਹੂੰ ਚਾਰ ਸੌ ਵੀਹ ਕਰ ਲੈ, ਕੱਪੜੇ ਵਾਲੀ ਕੋਈ ਚਾਰ ਸੌ ਵੀਹ ਲੈ, ਪੂਰੇ ਚਾਰ ਲੱਖ ਦਾ ਟਰੈਕਟਰ ਲੈ ਜਾਓ ਵੀਰੇ।
ਐ ਤੇਰੇ ਕਹਿਣ ਨਾਲ ਨਹੀਂ ਹੁੰਦਾ, ਇਹਨੂੰ ਮਰਜ਼ੀ ਦਿਖਾਈ ਜਾ।
ਠੀਕ ਆ ਗੱਲ? ਚਾਰ ਲੱਖ, ਚਾਰ ਲੱਖ ਦਾ ਲੈ ਜਾਓ, ਕੁਛ ਮਾਰੀ ਉੱਤੇ ਗਾਂਹ ਜੋ ਇੱਕ ਹੋਰ ਖੜਾ ਤੂੰ।
ਨਹੀਂ ਹੁੰਦਾ ਚਾਰ ਲੱਖ ਦਾ, ਉਹ ਨਹੀਂ ਹੁੰਦਾ ਬਾਈ, ਰਹਿਣ ਦੇ। ਮੈਂ ਤਾਂ ਉਹੀ ਚਾਰ, ਇਹ ਸਵਾ ਚਾਰ ਤੋਂ ਘੱਟ ਨਹੀਂ ਹੁੰਦਾ
ਕਿੰਨੇ ਦਾ? ਕਿੰਨੇ ਦਾ ਹੋ ਜਾਊਗਾ?
ਓ ਯਾਰ ਆਪਾਂ ਲੈ ਲਾਂਗੇ, ਉਰੇ ਆ ਲੈ
ਰੇਟ।
ਚਾਰ।
ਕਮਲ ਮਾਰ ਦੇਣਾ ਯਾਰ ਤੂੰ ਤਾਂ ਕਿਤੇ ਕਿਤੇ।
ਹਾਂ ਚੱਲ
ਲੈ ਲਾਂਗੇ। ਮੇਰੇ ਨਾਲ ਗੱਲ ਕਰਿਓ, ਇਹਦੇ ਨਾਲ ਗੱਲ ਹੀ ਨਾ ਕਰੋ।
ਕੋਈ
ਚੱਲ ਆ ਬਾਈ
ਜੇ
ਨਹੀਂ ਫਿਰ
ਮਾਡਲ,
ਪਾਸ ਰੇਟ ਲੈਣਾ ਨਾ ਬਾਈ ਤਾਂ ਮੈਂ ਕੁਲਵੀਰ ਕੁਲਵੀਰ ਵਾਲੇ ਭਾਵੇਂ ਮੇਰੇ ਵਾਲੇ, ਮੇਰੇ ਨਾਲ ਗੱਲ ਕਰਿਓ।
ਤਾਂ ਤਾਂ ਫਿਰ ਬਹਿ ਜੂ ਬੰਦਾ ਚਾਰ ਸੌ ਪੰਦਰਾਂ ਦੀ ਸੀਟ ਤੇ ਜੇ ਤੇਰੇ ਨਾਲ ਗੱਲ ਕਰੂਗਾ ਤਾਂ।
ਆਦੀ ਸਟicker ਲਾ ਦਾਂਗੇ।
ਬਾਈ ਮਾਡਲ, ਪੰਜਾਬ ਨੰਬਰ, ਹਾਈ ਲੋ।
ਬਾਈ ਮਾਡਲ ਆ ਬਾਈ, ਦੋ ਸੌ ਬਿਆਲੀ ਟੂ ਸਪੀਡ ਹੈ ਇਹ, ਹਾਈ ਲੋ।
ਹੂੰ
ਤਾਂ ਰੜ ਕੇ ਕੱਢਦਾ ਜਾਂਦਾ,
ਠੀਕ ਹੈ ਗੱਲ?
ਖੁਰ ਖੁਰੀ ਜਾਂਦੀ ਆ
ਖੁਰਦੀ ਜਾਂਦਾ,
ਛੇ
ਨਾਲ ਨਾਲ।
ਖੁਰੀ ਜਾਂਦਾ ਨਾਲ ਦੀ ਨਾਲ।
ਸੌ ਛੇ ਸੌ ਕੁਛ ਘੰਟੇ ਚੱਲਿਆ ਇਹ,
ਇਹ ਨਹੀਂ ਬੋਲਦਾ, ਉਹ ਬੋਲਦੀ ਆ ਅੰਦਰੋਂ, ਧੱਕੇ ਮਾਰਦੀ ਆ ਉਹ।
ਛੇ ਸੌ ਛਿਹੱਤਰ ਘੰਟੇ, ਛੇ ਸੌ ਛਿਹੱਤਰ ਘੰਟੇ ਚੱਲਿਆ।
ਆ ਦੇ।
ਕਿਉਂ
ਠੀਕ ਹੈ ਬਾਈ, ਫਸਟ ਕੁਆਲਿਟੀ ਆ, ਪੰਜਾਬ ਨੰਬਰ ਆ, ਕਲੀਅਰ ਟਰੈਕਟਰ ਆ, ਸਾਰਾ ਸਮਾਨ ਆ ਨਾਲ।
ਠੀਕ ਹੈ। ਛਿਹੱਤਰ ਛਿਹੱਤਰ
ਲੋਨ ਫੈਂਸ ਤੇ ਲਗਭਗ ਤਿੰਨ ਲੱਖ ਹੋ ਜੂ ਨੂੰ ਬਾਈ, ਫੁੱਲ ਤੋਂ ਵੱਧ ਹੋ ਜੂ ਮਾੜਾ ਮੋਟਾ।
ਸਾਢੇ ਤਿੰਨ ਹੋ ਜੂ
ਤਿੰਨ ਪੈਂਹਠ ਡਿਮਾਂਡ ਆ।
ਫੁੱਲ ਤੋਂ, ਜਿੰਨੇ ਦਾ ਟਰੈਕਟਰ ਦੇਵਾਂਗੇ ਉਦੋਂ ਦਸ ਪੰਦਰਾਂ ਹਜ਼ਾਰ ਵੱਧ ਦਊ।
ਕੁਲਵੀਰ ਕਿੰਨੇ ਦਾ? ਤਿੰਨ ਪੈਂਹਠ ਲਿਖੀ ਬੈਠਾ,
ਸਾਢੇ ਤਿੰਨ
ਕੀ ਕਰਾਂ ਹੁਣ ਮੈਂ ਦੱਸੂ? ਲੱਤਾਂ ਖਾਣ ਵਾਲੇ ਕੰਮ ਹੀ ਕਰੂੰਗਾ ਮੈਂ।
ਤਿੰਨ ਚਾਲੀ, ਤਿੰਨ ਚਾਲੀ
ਹੈ
ਨਹੀਂ ਯਾਰ, ਇਹਦਾ ਰੇਟ ਨਾ ਜਾਇਜ਼ ਹੀ ਲਿਖਦਾ।
ਉਹਨੇ ਕਹਿ ਤਾ ਵਿਚਾਰੇ ਨੇ, ਮੰਨ ਲਿਆ ਪੈਂਤੀ ਹਜ਼ਾਰ ਦਾ ਲੈ ਲਿਓ ਯਾਰ।
ਚੱਲ ਕਹਿ ਤਾ ਤਾਂ ਕਹਿ ਤਾ, ਨਹੀਂ ਹੁੰਦਾ।
ਕਰ ਗਿਆ।
ਠੀਕ ਹੈ ਗੱਲ? ਜੱਸ ਨੂੰ ਇਹ ਦੁਬਾਰਾ
ਆ ਜਾ ਗਾਂਹ ਆ ਜਾ ਫਿਰ,
ਤਿੰਨ ਚਾਲੀ
ਰੁਪਿਆ ਨਹੀਂ ਘਟਣਾ ਬਾਈ ਦੁਬਾਰਾ।
ਆ ਜਾ ਫਿਰ ਗਾਂਹ ਆ ਜਾ,
ਹਾਂ ਕਾ ਤੋਂ ਬਈ ਆਹ
ਐ ਕਰ।
ਆ ਜਾ ਮੜਾ ਜਾ।
ਟਰੈਕਟਰ ਮੇਰਾ ਨਹੀਂ ਹੈ, ਜ਼ਿਮੀਦਾਰ ਦਾ ਬਾਈ।
ਨਹੀਂ ਨਹੀਂ ਕੋਈ ਨਹੀਂ।
ਠੀਕ ਆ, ਭਗਤੇ ਭਾਈ ਤੋਂ ਟਰੈਕਟਰ ਆ ਵੀਰੇ ਇਹ। ਤੇ ਨੜਿਨਵੇਂ ਮਾਡਲ ਆ, ਪੰਜਾਬ ਨੰਬਰ ਦੇ ਵਿੱਚ ਆ।
ਨੜਿਨਵੇਂ।
ਗੇਅਰ ਇੰਜਨ ਦਾ ਬਾਈ ਕਹਿੰਦਾ ਨਾ ਵਾਹ ਕੇ ਚਲਾ ਕੇ ਤਸੱਲੀ ਕਰਕੇ। ਸਤਨਾਮ ਮੇਰੇ ਕੋਲ।
ਨਹੀਂ, ਇੱਧਰ ਆਇਆ ਮੈਂ, ਇੱਧਰ ਕੁਲਵੀਰ ਦੇਖੀਏ ਨਾ।
ਮੈਂ ਕਹੇ ਨਹੀਂ ਮੇਰੇ ਕੋਲ ਤੇ ਚਲਾ ਕੇ ਬਾਹ ਕੇ ਤਸੱਲੀ ਕਰ ਲਓ।
ਠੀਕ ਹੈ,
ਭਗਤੇ ਭਾਈ ਤੋਂ ਟਰੈਕਟਰ ਹੈ ਨਾ ਬਾਈ, ਭਗਤਾ ਭਾਈ ਹੈ ਨਾ ਪਿੰਡ ਦਾ, ਪੰਜਾਬ ਨੰਬਰ ਹੈ ਦਾ ਬਾਈ, ਤੇ ਗੇਅਰ ਇੰਜਨ ਦੀ ਤਸੱਲੀ ਹੈ ਬਾਈ ਕਹਿੰਦਾ।
ਠੀਕ ਹੈ। ਡਿਮਾਂਡ ਦੋ ਲੱਖ।
ਦੋ ਲੱਖ ਲਿਖੀ ਬੇਟਾ, ਕਿੰਨੇ ਦਾ?
ਦੋ ਲੱਖ ਰੁਪਏ ਡਿਮਾਂਡ ਦੱਸ ਹੁਣ।
ਅੱਜ ਤਾਂ ਕਹਿੰਦੇ ਸਵਾ ਲੱਖ ਦਾ ਦੇ ਦੇ, ਦੇ ਦੇਗਾ ਤੇ ਫੇਰ ਤੂੰ ਮਾਲਕਾ ਦੱਸ ਕਿੰਨੇ ਦਾ?
ਕਿੰਨੇ ਦਾ?
ਮੈਂ ਤਾਂ ਕਹਤਾ, ਤੂੰ ਕਿੰਨੇ ਦਾ ਕਹਿਣਾ? ਲੈ
ਨਹੀਂ ਵਿਕਦਾ ਵੀਰੇ, ਇੰਨਾ ਮਹਿੰਗਾ ਨਹੀਂ ਵਿਕਦਾ, ਕਿਤੇ ਨਹੀਂ ਵਿਕਦਾ।
ਕਿਤੇ ਵੀ ਨਹੀਂ ਵਿਕਦਾ, ਅੱਠ ਸੌ ਪਚਵੰਜਾ ਵਿਕਦੇ ਇੰਨੇ ਦੇ,
ਕਿੰਨੇ ਦਾ?
ਥੋੜਾ ਜਿਹਾ ਰੇਟ ਵੱਧਦਾ ਤੁਹਾਡਾ।
ਲੀਲੀ ਦੀ ਸ਼ੋਅ ਵਾਲੇ ਤੇ ਨਾਭੀ ਸ਼ੋਅ ਵਾਲੇ ਵਿਕਦੇ ਆ ਇੱਕ ਲੱਖ ਅੱਸੀ ਅੱਸੀ ਹਜ਼ਾਰ ਦੇ।
ਇਹ ਕਿੰਨੇ ਦਾ ਮਿਲਦਾ ਦੱਸ?
ਦੱਸ ਕਿੰਨੇ ਦਾ
ਚੱਲ ਕੋਈ ਨਹੀਂ, ਕਰ ਲੈਣਗੇ ਸ਼ਰਮਾ ਜੀ, ਆ ਜਾ ਕਰ ਲਾਂਗੇ, ਆ ਜਾ
ਯਾਰ ਬਾਈ, ਕਰ ਹੀ ਦਿੰਦਾ ਮੈਂ।
ਕਰਦੇ ਕਰਦੇ ਫਿਰ।
ਲੈ ਬਾਈ, ਰੁਪਈਆ ਘਟਣਾ ਨਹੀਂ ਹੈਗਾ।
ਠੀਕ ਹੈ।
ਜ਼ਿਮੀਂਦਾਰ ਟਰੈਕਟਰ ਆ, ਭਗਤਾ ਭਾਈ ਬਾਈ ਦਾ ਪਿੰਡ ਆ, ਕੰਟੈਕਟ ਨੰਬਰ ਵੀ ਦੇਵਾਂਗੇ।
ਦਿਆਲਪੁਰਾ ਮਿਰਜ਼ਾ ਕਿੱਧਰ ਰੇਂਜ ਫੜੀ ਜਾਂਦਾ ਪੁੱਠੀ, ਪੁੱਛ ਲਾ ਬਾਈ ਨੂੰ।
ਭਗਤਾ ਭਾਈ ਕਿਹਾ ਸੀ ਇਹਨੇ ਮੈਨੂੰ, ਜਦੋਂ ਆਇਆ ਮੇਰੇ ਕੋਲ ਬਾਅਦ ਚ ਦੱਸਿਆ ਉਹਨੇ ਮੈਨੂੰ।
ਦਿਆਲਪੁਰਾ ਮਿਰਜ਼ਾ ਪਿੰਡ ਹੈ।
ਚੱਲ
ਅੱਜ ਤਾਂ ਤੇਰੀ ਰੇਂਜ ਨਾ ਉਲਟ ਚੱਲੀ ਜਾਂਦੀ ਆ।
ਇੱਕ ਲੱਖ ਤੇ ਕਹਿੰਦਾ ਬਾਈ ਸੱਤਰ ਹਜ਼ਾਰ ਦਾ ਟਰੈਕਟਰ ਲੈ ਜਾਓ ਬਾਈ ਤੋਂ।
ਧੱਕੇ ਮਾਰਦੀ ਆ।
ਕਿਹਾ ਤਾਂ ਉਹਨੇ ਮੈਨੂੰ ਵੱਧ ਸੀ ਪਹਿਲਾਂ ਵੀ, ਜੈਸ ਨੂੰ ਹੀ ਆ ਬਾਈ, ਇਹ ਤੂੰ ਘਟਨੇ ਨਹੀਂ ਹੈਗੇ।
ਠੀਕ ਹੈ। ਤੇ ਮੋਬਾਈਲ ਨੰਬਰ ਕਿੰਨਾ ਭਰਾ ਤੇਰਾ?
ਅਠੱਤਰ ਇੱਕ ਅੜਤਾਲੀ ਪਚਾਸੀ ਸੱਤ ਉਨਾਸੀ।
ਅਠੱਤਰ ਇੱਕ ਸੌ ਅੜਤਾਲੀ ਪਚਾਸੀ ਸੱਤ ਸੌ ਉਨਾਸੀ ਇਹ ਨੰਬਰ ਆ ਬਾਈ ਦਾ।
ਪੰਜਾਬ ਨੰਬਰ ਆ ਬਾਈ, ਠੀਕ ਹੈ ਨਾ ਗੱਲ?
ਠੀਕ ਹੈ।
ਤੇ ਓਕੇ ਆ ਕੋਈ।
ਆਹ ਕੱਪੜਾ ਚੱਕੀ ਫਿਰਦਾ ਆਹ ਲੱਗਦਾ ਜਿਹਦੇ ਕੱਪੜਾ ਵੱਜੀ ਜਾਂਦਾ ਹਨਾ।
ਆ ਹੜਾ ਭੋਲਾ
ਇਹ ਭਾਈ ਹੈਗਾ ਦੋ ਹਜ਼ਾਰ ਦੋ ਅਰਜਨ।
ਇੱਧਰ ਹੀ ਆ, ਇੱਧਰ ਕੁਲਵੀਰ, ਇੱਥੋਂ ਹੁੰਦਾ ਹੁੰਦਾ ਇਹਨੂੰ ਜਾਂਦਾ ਹਨਾ।
ਇਹ ਕੀ ਹੈ?
ਨਹੀਂ, ਮੇਰਾ ਨਹੀਂ ਹੈਗਾ, ਮੇਰਾ ਨਹੀਂ ਹੈਗਾ।
ਇਹਨੂੰ ਟੱਪੂਗਾ, ਇਹਨੂੰ ਮੈਂ ਟਪਾਉਂ, ਮੈਂ ਟਪਾਉਂਗਾ, ਖੜ ਜਾ ਨੂੰ।
ਖੜਦਾ ਦੋ ਮਾਡਲ ਆ।
ਪੰਜਾਬ ਨੰਬਰ ਹੈ ਇਹ, ਮੂਹਰਲੇ ਟਾਇਰ ਨਵੇਂ, ਪਿਛਲੇ ਲਗਭਗ ਕੁਲਵੀਰ ਹੋਣਗੇ ਸੱਠ ਸੱਠ
ਸੱਤਰ ਪੈਸੇ ਡਰ ਹੈਗੇ ਆ।
ਹਾਂ
ਠੀਕ ਹੈ। ਸਾਰਾ ਓਰੀਜਨਲ, ਕਿਤੋਂ ਰੰਗ ਪੇਂਟ ਨਹੀਂ ਹੋਇਆ,
ਪੰਜਾਬ
ਠੀਕ ਹੈ,
ਕੁੰਡਾ ਫੱਟੀ ਛਤਰੀ ਸਭ ਕੁਝ ਨਾਲ।
ਦਾ ਨੰਬਰ ਦੋ ਹਜ਼ਾਰ ਤੇ ਦੋ ਮਾਡਲ
ਠੀਕ ਹੈ, ਸਾਰਾ ਕੁਛ ਨਾਲ ਹੈ।
ਕੀ ਲਿਖਿਆ ਇਹਨਾਂ ਨੇ?
ਲਿਖਿਆ ਨੀ ਤੂੰ ਕਿੰਨਾ ਲਿਖਿਆ?
ਦੋ ਪਚਵੰਜਾ।
ਦੋ ਪਚਵੰਜਾ ਲਿਖੀ ਬੈਠਾ।
ਮੈਂ ਨਹੀਂ ਲਿਖਿਆ, ਮੇਰਾ ਨਹੀਂ ਹੈਗਾ
ਅੱਛਾ ਇਹ ਕੌਣ ਹੈ?
ਜਦੋਂ ਆਪਣਾ ਸੀ ਇਹ ਬਾਪੂ ਆਪਣਾ।
ਤੇ
ਨਹੀਂ, ਇੱਕ ਮਿੰਟ ਇੱਕ ਮਿੰਟ, ਜਦੋਂ ਵਪਾਰ ਲੈਣਾ, ਠੀਕ ਹੈ ਗੱਲ, ਇਹ ਵੱਡੇ ਭਾਈ ਦਾ ਟਰੈਕਟਰ, ਝੂਠ ਨਹੀਂ ਮਾਰਦਾ ਮੈਂ।
ਇਹ ਕੌਣ ਹੈ ਕਹਿੰਦਾ? ਹੂੰ ਅੱਛਾ ਠੀਕ ਹੈ।
ਅੱਛਾ ਚੱਲ ਕਿੰਨੇ ਦਾ ਦੇਣਗੇ?
ਇਹ ਤੂੰ ਹੀ ਘਟਾ ਦੇ ਹੁਣ, ਜੋ ਮੈਂ ਉੱਥੇ ਭਕਾਈ ਮਾਰੀ, ਹੁਣ ਤੂੰ ਲੱਗ ਜਾ।
ਨਾ ਮੈਂ ਨਹੀਂ ਗਲਤ ਕੰਮ, ਸਵਾ ਕੁ ਦੋ ਲੱਖ ਰੁਪਏ ਦਾ ਦੇ ਦਾਂਗੇ।
ਸਾਡੇ ਏਰੀਏ ਚ ਆ ਗਿਆ ਬਸ, ਕਹਿ ਤਾਂ ਲੈ ਜਾਓ ਬਈ, ਸਵਾ ਦੋ ਲੱਖ ਦਾ ਲੈ ਜਾਓ।
ਇਹਦੇ ਵਾਲਾ ਕੰਮ ਨਹੀਂ ਨਾ ਕਰਿਆ, ਦੋ ਨਹੀਂ ਆਖਿਆ ਮੈਂ ਅਜੇ।
ਅੱਛਾ, ਇੱਕ ਗੱਲ ਹੋਰ ਆ, ਜੇ ਕਿਸੇ ਨੇ ਆਹ ਟਰੈਕਟਰ ਲੈਣਾ ਹੋਇਆ, ਨੰਬਰ ਦਿੰਦਾ ਬਾਈ ਮੈਂ, ਅਠਾਨਵੇਂ ਅੱਠ ਸੌ ਸਤਾਸੀ ਤਰਤਾਲੀ ਇੱਕ ਸੌ ਸਤਾਨਵੇਂ, ਹੇਮਰਾਜ ਸ਼ਰਮਾ, ਅਠਾਨਵੇਂ ਅੱਠ ਸੌ ਸਤਾਸੀ ਤਰਤਾਲੀ ਇੱਕ
ਧੱਕਾ। ਠੀਕ ਹੈ।
ਇਹ ਕਿਹਦਾ ਨੰਬਰ ਹੈ?
ਸੌ ਸਤਾਨਵੇਂ, ਇਹਨਾਂ ਦਾ ਮੇਰੇ ਡੈਡੀ ਦਾ।
ਇਹਨਾਂ ਦਾ
ਹਾਂ
ਲੈ ਆਹ ਟਰੈਕਟਰ ਮੇਰਾ, ਐ ਤੇ ਲਾਲਾ, ਐ ਤੇ ਲਾਲਾ ਚਾਹ ਤੂੰ
ਬਦਲਾ
ਮੈਂ ਤਾਂ ਕੀ ਚਾਹ ਲਾਉਣਾ
ਇਹਦੇ ਬਾਰੇ ਮਾੜਾ ਦੱਸ ਦੇ ਫਿਰ ਤੂੰ।
ਚੱਲਣਾ ਨਵੇਂ ਮਾਡਲ। ਨਹੀਂ ਨਹੀਂ ਖੜਦਾ ਨਾ ਨਾ, ਨਵੇਂ ਨਵੇਂ ਮਾਡਲ ਆ, ਮੈਂ ਦੱਸਦਾ ਕੋਈ ਨਾ।
ਨਹੀਂ, ਤੂੰ ਹੀ ਦੱਸ ਦੇ ਹੁਣ।
ਚੱਲ ਦੱਸੀ
ਮਾਡਲ ਹੈ ਉਹ ਲੀੜੇ ਲਾ ਲੈ ਲੋਕਾਂ ਦੇ ਤੂੰ ਭਾਵੇਂ, ਕਮਾਲ ਹੋ ਗਈ ਤੇਰੇ ਵਾਲੀ।
ਉਹੀ ਤਾਂ ਹੀ ਕਿਹਾ ਮੈਂ ਮੈਂ ਦੱਸਦਾ ਕੋਈ ਨਾ ਕਿੰਨਾ।
ਦੋ ਲੱਖ ਪੰਦਰਾਂ ਹਜ਼ਾਰ ਲਿਖੀ ਬੈਠਾ।
ਕੋਈ ਨਹੀਂ, ਦੱਸ ਦੇ ਜਿੰਨੇ ਮਰਜ਼ੀ ਦਾ ਦੇ ਕੁਲਵੀਰਾ।
ਇੰਜਨ ਗੇਅਰ ਕਿਵੇਂ ਆ ਪਹਿਲਾਂ ਉਹ ਦੱਸ।
ਮੈਂ ਤੈਨੂੰ ਇੱਕ ਗੱਲ ਹੋਰ ਦੱਸ ਦਿੰਦਾ ਪਹਿਲਾਂ, ਝੂਠਿਆ ਨਾ ਤਾਂ ਮਾਰਿਆ ਤੇ ਨਾ ਮਾਰ ਕੇ ਨਾ ਲੋੜਾ।
ਹਾਂ ਠੀਕ ਹੈ,
ਕੱਲ ਸ਼ਾਮ ਨੂੰ ਲੈ ਕੇ ਆਏ ਆ, ਠੀਕ ਹੈ ਗੱਲ ਬਾਈ। ਇਹ ਤੇ ਮੈਨੂੰ ਲੱਗਦਾ ਮੈਂ ਸਾਰਾ ਪੰਜਾਹ ਮੀਟਰ ਬੈਠਾ ਹੂੰ ਟਰੈਕਟਰ ਦੇ ਉੱਤੇ, ਬਾਕੀ
ਠੀਕ ਹੈ,
ਨਹੀਂ ਟਰੈਕਟਰ ਵਧੀਆ
ਇਹ ਮੇਰਾ ਮੁੰਡਾ ਹੀ ਚਲਾ ਕੇ ਆਉਂਦਾ ਲਿਆਉਂਦਾ ਹੁੰਦਾ
ਠੀਕ ਹੈ, ਹਾਂ ਠੀਕ ਹੈ,
ਇਹਦੇ ਢਿੱਲੋਂ ਹੋਰ ਗੱਲ ਹੈ, ਇਹਦਾ ਇੰਜਣ ਨਾੜ ਗਿਆਰਾਂ ਵਾਲਾ, ਠੀਕ ਹੈ, ਤੇ ਨਾੜ ਗਿਆਰਾਂ ਦਾ ਤੈਨੂੰ ਪਤਾ ਹੀ ਹੈ ਵੀ ਕੀ ਖੂਬੀਆਂ ਹੁੰਦੀਆਂ ਉਹਦੇ ਚ।
ਹੂੰ
ਤੇ ਬਾਕੀ ਟਾਇਰ ਵੀ ਚੰਗੇ ਆ ਤੇ ਪੰਜਾਹ ਹਜ਼ਾਰ ਦਾ ਟਾਇਰ ਹੀ ਯਾਰ ਸਾਰੇ ਟਰੈਕਟਰ,
ਠੀਕ ਹੈ,
ਹੈਗਾ ਬਾਈ।
ਠੀਕ ਹੈ। ਮਗਰਲਾ ਹਿੱਸਾ ਸਵਰਾਜ ਵਾਲਾ ਉਹੀ ਸੋਨਾਲੀਕਾ ਵਾਲਾ,
ਡਬਲ
ਠੀਕ ਹੈ।
ਤੇ ਗੁਣੀ ਗੁਣਾ ਡਬਲ ਡਿਸਟ੍ਰੀਬਿਊਟਰ ਉੱਤੇ ਲੱਗੇ ਪਿਆ।
ਡਿਸਟ੍ਰੀਬਿਊਟਰ,
ਦੋ ਲੱਖ ਪੰਦਰਾਂ ਹਜ਼ਾਰ ਡਿਮਾਂਡ ਆ। ਕਿੰਨੇ ਦਾ ਹੋ ਸ਼ਰਮਾ?
ਪੰਜਾਬ ਨੰਬਰ ਇੱਕ ਇਹ।
ਉਹ ਇਹ ਤਾਂ ਪੰਜਾਬ ਯੂਪੀ ਹੋਵੇ ਤਾਂ ਵੀ ਚੱਲ ਜੂ,
ਨਾ ਨਾ ਪੰਜਾਬ ਪੀ ਅਠਾਰਾਂ।
ਨਾ ਪੰਜਾਬ ਅਠਾਰਾਂ।
ਕੋਈ ਚੱਕਰ ਨਹੀਂ ਗੱਲ।
ਹੂੰ
ਤੂੰ ਤਾਂ ਮੰਨਦਾ, ਲੋਕ ਨਹੀਂ ਨਾ ਮੰਨਦੇ।
ਕਿੰਨੇ ਦਾ?
ਜਿੰਨੇ ਦਾ ਮਰਜ਼ੀ ਕਹਦੇ ਤੂੰ,
ਇੱਥੇ ਆ।
ਨਾ ਮੈਂ ਵੀ ਕਹਿ ਦਿਆਂ ਬਾਅਦ ਚੱਕੂ
ਦੇ ਦਾਂਗੇ ਦੋ ਲੱਖ ਪਚਾਸੀ ਹਜ਼ਾਰ ਦਾ, ਨੱਬੇ ਹਜ਼ਾਰ ਦਾ।
ਹੋਰ ਵੱਧ ਜਾਗਾ ਜੇ ਹੁਣ ਮੈਂ ਯਾਰ ਕਿੱਥੇ ਉੱਪਰ ਚੱਲ ਗਏ ਨਾ।
ਇਹਨੇ ਕਿਹਾ ਇਹ ਪਤੀੜਾ, ਇਹਦਾ ਆ
ਆ ਇੱਕ ਇੱਥੇ ਤਾਂ ਇੱਕ ਆਊਗਾ,
ਆ ਗਿਆ ਇੱਕ ਇੱਕ
ਗਿਆ।
ਇੱਥੇ ਆ ਮੂਹਰ ਲਾ ਚੱਕ ਦਈਏ ਜਾ, ਫਿਰ ਨਹੀਂ ਲੋਟ ਆਉਂਦਾ।
ਇੱਕ ਪੰਜ ਰਹਿ ਗਿਆ ਤਾਂ
ਨਹੀਂ ਇੱਕ ਜ਼ੀਰੋ ਹੋਰ ਲਾ ਦਾਂਗੇ।
ਡੇਢ ਦਾ ਨਹੀਂ ਲੋਟ ਰਹੇਗਾ, ਪੈਂਦਾ ਵੀ ਨਹੀਂ, ਪੈਂਦਾ ਵੀ ਨਹੀਂ ਹੈਗਾ ਫਿਰ।
ਕਿਉਂ ਹੁਣ ਕਿਉਂ?
ਸਹੀ ਗੱਲ ਆ
ਕਿੰਨੇ ਦਾ ਗਿਰਿਆ?
ਯਾਰ।
ਇੱਕ ਲੱਖ ਤੇ ਪਝੱਤਰ ਹਜ਼ਾਰ ਦਾ ਰੇਟਰ ਦੇ ਦਾਂਗੇ ਯਾਰ, ਕੁਛ ਮਰਜ਼ੀ ਆਖੀ ਜਾਵੇ।
ਚੱਕ।
ਇੱਕ ਗੱਲ ਹੋਰ ਆ, ਜਿਹੜਾ ਤੂੰ
ਹੂੰ
ਹਾਂ
ਪਚੱਤਰ ਕਹਿ ਤਾ,
ਹੂੰ
ਹਾਂ
ਹੁਣ ਚੈਲੰਜ ਵੀ ਕਰਦੇ ਕਿ ਇੰਨੇ ਦਾ ਲੈ ਕੇ ਦਿਖਾਇਓ ਉੱਪਰ
ਮਿਲਦਾ ਨਹੀਂ, ਦੋ ਲੱਖ ਤੋਂ ਘੱਟ ਮਿਲਦਾ ਨਹੀਂ ਯਾਰ।
ਇੱਕ ਲੱਖ ਪਝੱਤਰ ਹਜ਼ਾਰ ਦਾ ਤੇ ਚਾਲੀ ਹਜ਼ਾਰ ਰੁਪਇਆ ਉੱਡ ਗਿਆ, ਉੱਡ ਗਿਆ।
ਉੱਡ ਕੇ ਗੱਲ ਹੀ ਕੋਈ ਨਹੀਂ
ਠੀਕ ਹੈ, ਐ ਨਹੀਂ ਦਬਦਾ ਯਾਰ, ਐ ਤਾਂ ਸ਼ਰਮਾ ਭੈੜਾ।
ਯਾਰ।
ਨਹੀਂ ਮੈਂ ਦਬਾਉਂਦਾ ਨਹੀਂ ਉਹਨੂੰ
ਆਪਾਂ ਕਹੇ ਆ, ਕਹੇ ਹੋ ਕਿਸੇ ਨੂੰ।
ਅਸੀਂ ਧੱਕਾ ਨਹੀਂ ਕਰਦੇ ਵੀ ਐ।
ਯਾਰ, ਬਸ ਕਰ ਫਿਰ ਯਾਰ।
ਖੜ ਜਾ ਇੱਕ ਮਿੰਟ, ਆਹ ਪਾ ਦਈਏ ਯਾਰ, ਬਾਲਿਆਂ ਨੂੰ ਚਾਹੀਦਾ ਆਹ ਪੁਰਜਾ।
ਹਾਂ ਦੋ ਹਜ਼ਾਰ ਇੱਕ ਮਾਡਲ।
ਇਹ ਕਿਹਦਾ ਬਾਈ?
ਯਾਰ
ਤੇਰਾ ਬਾਈ? ਉਰੇ ਆ ਜਾ। ਦੋ ਹਜ਼ਾਰ ਇੱਕ ਮਾਡਲ ਟਰੈਕਟਰ ਆ ਬਾਈ, ਉਨਾਹਠ ਗਿਆਰਾਂ,
ਹੂੰ ਪੰਜਾਬ ਨੰਬਰ ਹੀ ਆ,
ਪੰਜਾਬ ਹੈ
ਪੰਜਾਬ ਨੰਬਰ ਆ, ਪੀ ਵੀ ਇਕੱਤੀ, ਮਾਨਸਾ ਦਾ ਨੰਬਰ, ਠੀਕ ਆ।
ਮਾਨਸਾ। ਠੀਕ ਹੈ,
ਟਾਇਰ ਟੱਪਾ ਤੁਹਾਨੂੰ ਦਿਸੀ ਜਾਂਦਾ ਬਾਈ। ਸ਼ੋ ਪੁਰਾਣੀ ਰੰਗ ਹੋਈ ਹੈ ਕਿ ਓਰੀਜਨਲ ਹੈ?
ਇਹਦੇ ਨਾਲ ਹੈ, ਰੰਗ ਨਾ ਆਖਿਆ ਕਰ।
ਦੋ ਦਾ ਓਰੀਜਨਲ ਆ।
ਓਰੀਜਨਲ ਹੈ ਨਾ।
ਵਧੀਆ ਟਰੈਕਟਰ ਯਾਰ, ਕੁਛ ਨਹੀਂ ਹੋਇਆ,
ਤੇ ਗੇਅਰ ਇੰਜਨ ਕਿਵੇਂ ਆ?
ਮੈਨੂੰ ਤਾਂ ਸਾਰਾ ਹੀ ਰੀਜਨਲ ਲੱਗਦਾ।
ਗੇਅਰ ਇੰਜਨ ਕਿਵੇਂ ਆ ਬਾਈ ਇਹਦਾ?
ਪੂਰਾ ਚੰਗਾ ਸੁੱਕਾ ਟਰੈਕਟਰ ਹੈ ਯਾਰ, ਇਹਨੂੰ ਕੀ ਹੋਇਆਗਾ?
ਮੈਂ ਕਿਹਾ ਕੰਮ ਕੁੰਮ ਫੁੱਲ ਹੋਇਆ ਪੂਰਾ, ਸਾਰਾ ਓਕੇ ਹੈ, ਇੰਜਨ ਫੁੱਲ ਗੇਅਰ ਲੱਗੇ
ਓਕੇ ਆ। ਦੋ ਹਜ਼ਾਰ ਇੱਕ ਮਾਡਲ ਆ, ਇੱਕ ਲੱਖ ਤੇ ਕਿੰਨਾ ਲਿਖਿਆ ਇਹ ਆ?
ਦੋ
ਦੋ
ਦੋ ਲੱਖ
ਲੱਖ
ਲੱਖ ਕਿੰਨਾ ਲਿਖਿਆ
ਅੱਸੀ
ਅੱਸੀ ਹਜ਼ਾਰ।
ਇਹ?
ਅੱਸੀ।
ਅੱਸੀ ਢਾਈ ਦਾ ਦੇ ਦਿਆਂਗੇ।
ਕਿੰਨੇ ਪੈਸਿਆਂ ਦੇਵੇਂਗਾ?
ਸ਼ਰਮਾ ਖੜ ਗਿਆ ਹੋਇਆ ਸੀ।
ਜ਼ਿਆਦੇ ਆ
ਮੈਂ ਤਾਂ ਰੁਕ ਗਿਆ।
ਜੈ ਰੇਟ ਲੈਣਾ ਬਾਈ। ਆ ਵੀਡੀਓ ਦੇਖ ਰਹੇ ਆ, ਤੈਨੂੰ ਸਿੱਧਾ ਸਿੱਧਾ ਤੈਨੂੰ ਫੋਨ ਆਉਣਗੇ, ਸਾਨੂੰ ਨਹੀਂ ਆਉਂਦੇ ਇਹਦੇ।
ਬਸ ਪੰਜ ਚਾਰ ਹਜ਼ਾਰ ਮਾਨਤਾਨ ਹੋਰ ਕਰ ਦਿਆਂਗੇ, ਬਾਹਲਾ ਨਹੀਂ ਗਾ। ਪੰਜ ਚਾਰ ਹਜ਼ਾਰ ਮਾਨਤਾਨ ਹੋਰ ਕਰ ਦਿਆਂਗੇ, ਬਾਹਲਾ ਨਹੀਂ
ਕਿਹੜਾ ਪਿੰਡ?
ਕਿਹੜਾ
ਕਿਹੜਾ ਪਿੰਡ ਆ?
ਇਹਦੇ ਚ ਹੈਗਾ।
ਪਿੰਡ ਕਿਹੜਾ ਬਾਈ ਤੇਰਾ?
ਪਿੰਡ ਭਾਈ ਤੋਂਗ ਵਾਲੀ ਹੈ।
ਤੁੰਗ ਵਾਲੀ
ਰੇਟ ਯਾਰ ਬਾਹਲਾ ਲਿਖੀ ਬੈਠਾ ਮੈਂ।
ਮੇਰੇ ਨਾਨਕੇ।
ਮੇਰੇ ਨਾਨਕੇ, ਨਾਨਕੇ ਤੂੰ ਅਗਲੀ
ਇਹ ਸਪੀਡ ਦਾ ਇਹ ਕੱਢ ਹੀ ਲੈਣੀਆਂ ਨੇ, ਪਹਿਲਾਂ ਕੱਢ ਲੈਣੀਆਂ।
ਨਾਨਕੇ ਉਹਦੀ ਕਹੇ ਆ।
ਮੋਬਾਈਲ ਨੰਬਰ ਕਿੰਨਾ ਬਾਈ ਤੇਰਾ?
ਅਠੱਤਰ ਅੱਠ ਅਠੱਤਰ ਅੱਠ ਸੌ ਛਿਆਸੀ
ਤੇ
ਅਠੱਤਰ ਅੱਠ ਸੌ ਛਿਆਸੀ ਚੁਹੱਤਰ
ਚੌਹੱਤਰ ਪੰਜ ਸੌ ਚੁਤਾਲੀ।
ਚੁਹੱਤਰ ਪੰਜ ਚੁਤਾਲੀ।
ਪੰਜ ਸੌ ਚੁਤਾਲੀ। ਬਾਈ ਨਾਲ ਕੰਟੈਕਟ ਕਰ ਲਿਓ ਜਿਹਨੇ ਲੈਣਾ ਹੋਇਆ। ਇੱਕ ਇੱਕ ਟਰੈਕਟਰ ਮੈਂ ਹੋਰ ਪਾਉਂਗਾ ਇਹਦੇ ਵਿੱਚ। ਆਇਆ ਕੁਲਵੀਰ ਮਾੜਾ ਜਿਹਾ ਬਾਈ। ਲੈ ਬਈ ਸੋਨਾਲੀਕਾ ਕਿੱਥੇ ਆ?
ਕਿੱਧਰ ਸੋਨਾਲੀਕਾ ਲਾਈ ਬੈਠਾ।
ਸਪੈਸ਼ਲ ਵੀਡੀਓ ਬਣਾਉਣ ਵਾਸਤੇ ਆਇਆ ਬਾਈ, ਟਰੈਕਟਰ ਦੀ ਵੀਡੀਓ ਪਾਉਣੀ ਆ।
ਆ ਜਾ ਆ ਜਾ।
ਆ ਫੋੜ ਜੱਗੀ ਦਾ ਬਾਈ ਕਿਵੇਂ?
ਲੈ ਬਾਈ, ਛੱਤੀ ਸੌ ਫੋਰਡ ਛਿਆਸੀ ਮਾਡਲ ਆ।
ਸੱਤੀ ਸੌ ਰੀਜਨਲ।
ਟਾਇਰ ਟੱਪਾ ਤਾਂ ਕੁਲਵੀਰ ਚੰਗਾ ਬਾਈ,
ਹੂੰ
ਇੱਕ ਮਿੰਟ ਜੀ।
ਟਾਇਰ ਟੱਪਾ ਚੰਗਾ,
ਸਾਰਾ ਰੀਜਨ ਵਾਲਾ ਆ। ਡੈਕ ਡੁੱਕ ਜਾ ਕਿਵੇਂ ਆ?
ਨਾਲ ਹੀ ਦੇਣਾ।
ਡੈਕ ਡੁੱਕ ਜਾ ਵਿੱਚ ਹੀ ਆ ਕਹਿੰਦਾ ਬਾਈ। ਕਹਿੰਦਾ ਟਾਇਰ ਬਾਈ ਟਰੈਕਟਰ ਦੇ ਹੈਗੇ ਨੱਬੇ ਪਚਾਨਵੇਂ ਪੈਸੇ। ਤੇ ਗੇਅਰ ਇੰਜਨ ਦਾ ਕਿਵੇਂ ਛੋਟੇ?
ਓਕੇ ਜਮਾ ਬਾਬੂ ਕੇ ਚੈੱਕ ਕਰਕੇ ਲੈ ਜਾਣਾ।
ਬਾਈ ਕਹਿੰਦਾ ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਜਾਓ। ਜ਼ਿਮੀਂਦਾਰ ਟਰੈਕਟਰ ਹੈ, ਛਿਆਸੀ ਮਾਡਲ ਆ, ਇੱਕ ਲੱਖ ਤੇ ਚਾਲੀ ਹਜ਼ਾਰ ਲਿਖੀ ਬੈਠਾ। ਕਿੰਨੇ ਦਾ?
ਦੇਖ ਲਓ, ਕੋਈ ਨਹੀਂ ਕਰ
ਮੈਂ ਤਾਂ ਕਹਿੰਦਾ ਲੱਖ ਦਾ ਹੋ ਜੂ। ਕਿੰਨੇ ਦਾ ਬੋਲਾ?
ਵੀਹ ਤੱਕ ਛੱਡਦਾ।
ਵੀਹ ਤੋਂ ਹੀ ਮਾੜਾ ਹੁੰਦਾ। ਪੰਦਰਾਂ ਹਜ਼ਾਰ ਕਹਿੰਦਾ।
ਚਲੋ ਤੁਹਾਡੇ ਨੂੰ
ਇੱਕ ਪੰਦਰਾਂ ਦਾ।
ਲਓ ਜੀ, ਇੱਕ ਲੱਖ ਤੇ ਪੰਦਰਾਂ ਹਜ਼ਾਰ ਦਾ ਟਰੈਕਟਰ ਲੈ ਜਾਓ, ਇੰਨੇ ਦਾ ਮਾੜਾ ਨਹੀਂ।
ਤੇ ਮੋਬਾਈਲ ਨੰਬਰ
ਪੰਜ ਹਜ਼ਾਰ ਦਾ ਡੈਕ ਆ ਕੇ ਨਾਲ,
ਹੂੰ
ਅਠੱਤਰ ਇੱਕ ਪੰਤਾਲੀ
ਡੈਕ ਵੀ ਨਾਲ।
ਅਠੱਤਰ ਇੱਕ ਸੌ ਪੰਤਾਲੀ ਚੁਰਾਨਵੇਂ ਤਿੰਨ ਸੌ ਇਕਹੱਤਰ।
ਚੁਰਾਨਵੇਂ ਤਿੰਨ ਇਕਹੱਤਰ।
ਕਿਹੜਾ ਪਿੰਡ ਆ?
ਤਲਵੰਡੀ ਸਾਬੂ ਹੀ ਆ ਬਈ।
ਤਲਵੰਡੀ ਸਾਬੋ ਜੀ। ਠੀਕ ਹੈ ਬਾਈ ਦਾ ਨੰਬਰ ਆਪਾਂ ਬੋਲਤਾ ਜੀ, ਚੱਕ ਕੇ ਲਾ ਲਿਓ।
ਚਿੱਤ ਮੇਰਾ ਬੇਈਮਾਨ ਹੋ ਗਿਆ ਟਰੈਕਟਰ, ਸੱਚੀ ਦੱਸਾਂ।
ਅੱਛਾ,
ਲੈ ਬਾਈ, ਇੱਕੋ ਹੀ ਪਾਉਂ, ਇੱਕੋ ਹੀ ਪਾਉਂ।
ਕਰ ਹੁਣ
ਕੀ ਪਾਉ ਕਹਿੰਦਾ ਵੀ ਐ।
ਆ ਬਾਈ ਸੋਨਾਲੀਕਾ ਆ ਗਿਆ।
ਹੂੰ
ਇਹ ਕਿਹੜਾ ਬਾਈ, ਚਾਲੀ ਵਾਲਾ ਕਿ ਪੰਤਾਲੀ ਵਾਲਾ? ਇਹ
ਪੰਤਾਲੀ ਵਾਲਾ ਯਾਰ ਸ਼ਰਮਾ ਫੇਰ ਆਖ ਕੇ ਇੰਜਣ ਦਾ ਦੇਖ ਲੈ, ਚਾਲੀ ਵਾਲੇ ਤੇ ਮੈਸੀ ਵਾਲਾ ਹੁੰਦਾ।
ਦੋ ਹਜ਼ਾਰ ਦੋ ਮਾਡਲ,
ਖੁਰੀ ਵੀ ਆ।
ਪੂਰੀ ਅੰਦਰੋਂ ਹੱਲਿਆ
ਗੇਅਰ ਇੰਜਨ ਕਿਵੇਂ ਬਾਈ ਇਹਦਾ?
ਦੋ ਮਾਡਲ ਆ, ਪੰਜਾਬ ਨੰਬਰ ਆ, ਗੇਅਰ ਇੰਜਨ ਓਕੇ ਆ।
ਓਕੇ ਆ। ਇੱਕ ਸੱਤਰ ਲਿਖੀ ਬੈਠਾ, ਕਿੰਨੇ ਦਾ?
ਹੈਗਾ ਬਾਈ ਇਹਦਾ ਸਾਰਾ ਪੁੱਛੋ
ਆਹਾ ਆ ਹੈਗੀ ਆ ਡੰਡਾ ਫੱਟੀ।
ਸਾਰਾ ਫੁੱਲ
ਕਿੰਨੇ ਪੈ ਕਿੰਨੇ ਪੈਸਿਆਂ ਦਾ ਇੱਕ ਸੱਤਰ ਲਿਖੀ ਬੈਠਾ?
ਡੇਢ ਕੁ ਛੱਡ ਦੇ।
ਜੈ ਜੈ ਦੱਸ ਯਾਰ, ਹੁਣ ਵੀਡੀਓ ਦੇਖੀ ਜਾਂਦਾ। ਇੱਕ ਲੱਖ ਚਾਲੀ ਹਜ਼ਾਰ ਕਹਿੰਦਾ ਨਾ ਘਟੀ, ਇੱਕ ਲੱਖ ਚਾਲੀ ਹਜ਼ਾਰ ਦਾ ਲੈ ਜਾਓ ਬਾਈ।
ਕਹਿ ਦੇ, ਕਹਿ ਦੇ ਯਾਰ।
ਤੇ ਤੇਰਾ ਪਿੰਡ ਕਿਹੜਾ?
ਤੀਹ ਹਜ਼ਾਰ ਰੁਪਇਆ ਘੱਟ ਜੂ ਇਹ ਚੋਂ।
ਦਿਆਲਪੁਰਾ ਮਿਰਜ਼ਾ।
ਦਿਆਲਪੁਰਾ ਮਿਰਜ਼ਾ।
ਦਿਆਲਪੁਰਾ ਮਿਰਜ਼ਾ।
ਇੱਕ ਬਾਈ ਉਹ ਯਾਰ ਛੇ ਸੌ
ਤੇ ਮੋਬਾਈਲ ਨੰਬਰ
ਇਕੱਠੇ ਇਕੱਠੇ ਆਏ ਆ।
ਪੈਂਤੀ ਵਾਲੇ ਵੀ ਤੇਰੇ ਪਿੰਡ ਦੀ ਹੈ, ਇਕੱਠੀ ਆਏ ਆ ਫੇਰ ਠੀਕ ਹੈ।
ਤੇ ਫੋਨ ਨੰਬਰ
ਮੋਬਾਈਲ ਨੰਬਰ
ਚੁਰਾਨਵੇਂ ਛੇ ਪਚਵੰਜਾ ਜ਼ੀਰੋ ਇਕਿਆਸੀ ਛਿਆਨਵੇਂ,
ਚੁਰਾਨਵੇਂ ਛੇ ਪਚਵੰਜਾ ਤੇ ਜ਼ੀਰੋ।
ਚੁਰਾਨਵੇਂ ਛੇ ਸੌ ਪਚਵੰਜਾ ਜ਼ੀਰੋ
ਜ਼ੀਰੋ ਇਕਿਆਸੀ ਛਿਆਨਵੇਂ।
ਬਿਆਸੀ ਛਿਆਨਵੇਂ।
ਲਓ ਬਾਈ, ਕੰਟੈਕਟ ਕਰ ਲਿਓ।